Punjabi Tribune ਦੇ ਡਿਜੀਟਲ ਪਲੇਟਫਾਰਮ ਤੇ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਪ੍ਰੋਗਰਾਮ ਵੇਲੇ ਦੀ ਗੱਲ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਦੋਸਤੋ, ਸਾਲ ਉੱਨੀ ਸੌ ਸੰਤਾਲੀ 'ਚ ਭਾਵੇਂ ਸਾਨੂੰ ਅੰਗਰੇਜ਼ਾਂ ਤੋਂ ਆਜ਼ਾਦੀ ਮਿਲ ਗਈ ਸੀ, ਪਰ ਨਾਲ ਹੀ ਭਾਰਤ ਤੇ ਪਾਕਿਸਤਾਨ ਦੀ ਵੰਡ ਵੀ ਜਿਹੜਾ ਉਸੇ ਸਮੇਂ ਸਾਨੂੰ ਮਿਲੀ ਸੀ, ਜਿਸ ਦਾ ਸਭ ਤੋਂ ਵੱਡਾ ਦੁਖਾਂਤ ਸਾਡੇ ਪੰਜਾਬ ਨੂੰ ਝੱਲਣਾ ਪਿਆ ਸੀ, ਕਿਉਂਕਿ ਪੰਜਾਬ ਉਸ ਸਮੇਂ ਦੋ ਹਿੱਸਿਆਂ 'ਚ ਵੰਡਿਆ ਗਿਆ ਸੀ ਤੇ ਉਸ ਸਮੇਂ ਵੱਡੀ ਗਿਣਤੀ 'ਚ ਲੋਕ ਬੇਘਰ ਹੋ ਗਏ ਸੀ। ਉੱਧਰਲੇ ਲੋਕ ਇੱਧਰ ਆਉਣਾ ਪੈ ਗਿਆ ਸੀ ਤੇ ਇੱਧਰਲੇ ਕੁਝ ਲੋਕਾਂ ਨੂੰ ਉੱਧਰ ਜਾਣਾ ਪੈ ਗਿਆ ਸੀ, ਜਿਸ ਕਰਕੇ ਵੱਡੀ ਗਿਣਤੀ 'ਚ ਲੋਕ ਬੇਘਰ ਹੋਏ ਸੀਗੇ। ਤੇ ਉਹ ਟੀਸ ਅੱਜ ਸਤੱਤਰ ਅਠੱਤਰ ਸਾਲਾਂ ਬਾਅਦ ਵੀ ਲੋਕਾਂ ਦੇ ਮਨਾਂ 'ਚ ਸਾਨੂੰ ਦੇਖਣ ਨੂੰ ਮਿਲਦੀ ਹੈ, ਕਿਉਂਕਿ ਜਿਨ੍ਹਾਂ ਨੇ ਉਹ ਵੰਡ ਆਪਣੇ ਪਿੰਡੇ ਤੇ ਹੰਢਾਈ ਹੈ, ਉਹ ਵੰਡ ਦਾ ਅਸਰ ਅੱਜ ਤੱਕ ਉਹਨਾਂ ਦੇ ਘਰਾਂ ਤੇ ਪਰਿਵਾਰਾਂ ਤੇ ਦੇਖਣ ਨੂੰ ਮਿਲ ਰਿਹਾ। ਤੇ ਉਹਨਾਂ ਸਾਰੀਆਂ ਹਾਲਾਤਾਂ ਬਾਰੇ ਜਾਂ ਉਹਨਾਂ ਲੋਕਾਂ ਦੇ ਮਨਾਂ ਤੇ ਕੀ ਬੀਤੀ ਹੈ ਜਾਂ ਉਹਨਾਂ ਦੇ ਅੱਜ ਕੀ ਹਾਲਾਤ ਨੇ, ਉਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਅੱਜ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਖੇਡ ਲੇਖਕ Navdeep Singh Gill, ਜੋ ਕਿ ਹਾਲ ਹੀ 'ਚ ਪਾਕਿਸਤਾਨ ਜਾ ਕੇ ਆਏ ਨੇ, ਤੇ ਆਪਾਂ ਉਹਨਾਂ ਤੋਂ ਗੱਲਬਾਤ ਕਰਾਂਗੇ ਵੀ ਕਿ ਸਾਰਾ ਉੱਥੇ ਕੀ ਕੁਝ ਦੇਖ ਕੇ ਆਏ ਨੇ, ਉੱਥੇ ਦਾ ਕੀ ਮਾਹੌਲ ਹੈ। ਪਹਿਲਾਂ ਤਾਂ ਨਵਦੀਪ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਆਤਿਸ਼ ਜੀ, ਤੁਸੀਂ ਮੇਰੇ ਅਦਾਰੇ ਜਿੱਥੋਂ ਮੈਂ ਸ਼ੁਰੂਆਤ ਕੀਤੀ Punjabi Tribune, ਉੱਥੇ ਅੱਜ ਤੁਸੀਂ ਵੇਲੇ ਦੀ ਗੱਲ ਦੇ ਵਿੱਚ ਮੈਨੂੰ ਬੁਲਾਇਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਨਵਦੀਪ ਜੀ, ਪਹਿਲਾਂ ਤੁਸੀਂ ਕਈ ਦੇਸ਼ ਘੁੰਮੇ, ਅਮਰੀਕਾ ਵੀ ਘੁੰਮ ਕੇ ਆਏ, ਚੀਨ ਵੀ ਘੁੰਮ ਕੇ ਆਏ ਤੇ ਹੋਰ ਵੀ ਕਈ ਦੇਸ਼ਾਂ ਦੇ ਵਿੱਚ ਤੁਹਾਡਾ ਜਾਣਾ ਹੋਇਆ, ਤੇ ਅਸੀਂ ਜਾਣਨਾ ਚਾਹਾਂਗੇ ਵੀ ਕਿ ਇਸ ਵਾਰ ਪਾਕਿਸਤਾਨ ਜਾਣ ਦਾ ਸਬੱਬ ਕਿਵੇਂ ਬਣਿਆ, ਉੱਥੇ ਕਿਸ ਮੰਤਵ ਲਈ ਗਏ ਸੀ ਤੇ ਕੀ ਕੁਝ ਕੀਤਾ?
ਬਿਲਕੁਲ ਜੀ, ਪਾਕਿਸਤਾਨ ਦੇ ਵਿੱਚ ਲਾਹੌਰ ਵਿਖੇ ਵਰਲਡ ਪੰਜਾਬੀ ਕਾਨਫਰੰਸ ਸੀ ਜੀ ਚੌਂਤੀਵੀਂ, ਜਿਹੜੀ ਉੱਨੀ ਤੋਂ ਇੱਕੀ ਨਵੰਬਰ ਤੱਕ ਫਾਰਮਲੀ ਤੌਰ 'ਤੇ ਹੋਈ ਸੀ। ਉਸ ਤੋਂ ਬਾਅਦ ਬਾਈ ਤੇ ਤੇਈ ਨੂੰ ਉਹਦੇ ਅੱਗੇ ਟੂਰ ਸੀਗੇ ਤੇ ਉਹਦੇ ਸਿਲਸਿਲੇ 'ਚ ਡਾਕਟਰ ਦੀਪਕ ਮਨਮੋਹਨ ਸਿੰਘ ਤੇ ਸਹਿਜਪ੍ਰੀਤ ਸਿੰਘ ਮੰਗਟ ਉਹਦੀ ਅਗਵਾਈ ਕਰਦੇ ਸੀ। ਫਖਰ ਜ਼ਮਾਨ ਸਾਹਿਬ ਦਾ ਸੱਦਾ ਸੀ, ਜਿਹੜੇ ਉੱਥੋਂ ਦੇ ਵਰਲਡ ਪੰਜਾਬੀ ਕਾਨ ਕਾਂਗਰਸ ਦੇ ਪ੍ਰੈਜ਼ੀਡੈਂਟ ਨੇ ਤੇ ਐਕਸ ਯੂਨੀਅਨ ਮਿਨਿਸਟਰ ਨੇ, ਤੇ ਪ੍ਰੋਫੈਸਰ ਗੁਰਭਜਨ ਗਿੱਲ ਜੀ ਦਾ ਮੈਨੂੰ ਕਾਲ ਆਈ ਸੀ ਵੀ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਆਪਣਾ ਨਾਮ ਭੇਜ ਦਿਓ। ਤੇ ਮੇਰੇ ਲਈ ਉਹ ਸਬੱਬ ਸੀ ਤੇ ਨਾਲ ਮੈਨੂੰ ਇਹ ਸੀ ਮੇਰੀ ਕਿਤਾਬ ਵੀ ਉੱਥੇ ਸ਼ਾਹਮੁਖੀ 'ਚ ਰਿਲੀਜ਼ ਹੋਣੀ ਸੀ। ਉਸ ਸਿਲਸਿਲੇ 'ਚ ਮੈਂ ਵਰਲਡ ਪੰਜਾਬੀ ਕਾਨਫਰੰਸ ਦੇ ਪੈਂਹਠ ਮੈਂਬਰੀ ਡੈਲੀਗੇਸ਼ਨ ਸੀ ਜਿਹੜਾ ਇੰਡੀਆ ਤੋਂ ਅਸੀਂ ਗਏ ਸੀਗੇ। ਕੁਝ ਸਾਡੇ ਡੈਲੀਗੇਸ਼ਨ 'ਚ ਚਾਈਨਾ, ਜਾਪਾਨ ਤੋਂ ਪਰਮਿੰਦਰ ਸੋਢੀ ਜੀ ਸੀਗੇ, ਬੱਲ ਸਾਹਿਬ ਸੀ ਟੋਰਾਂਟੋ ਤੋਂ, ਅਤੇ ਇਹ ਮਿੰਟੂ ਬਰਾੜ ਸੀਗੇ ਇੰਗਲੈਂਡ ਤੋਂ, ਆਸਟ੍ਰੇਲੀਆ ਤੋਂ, ਇੰਗਲੈਂਡ ਤੋਂ ਸੀ ਰੂਬੀ ਜੀ, ਅਤੇ ਕੁੱਲ ਪੈਂਹਠ ਮੈਂਬਰ ਸੀ ਅਸੀਂ ਜਿਹੜੇ ਪੰਜਾਬੀ ਉੱਥੇ ਪਹੁੰਚੇ ਸੀ।
ਜੀ। ਤੇ ਇਸ ਕਾਨਫਰੰਸ ਦਾ ਮੰਤਵ ਕੀ ਸੀਗਾ ਵੀ ਕਿ ਉੱਥੇ ਕਿਉਂ ਕੀਤੀ ਗਈ, ਇਹ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਇਹ ਜੀ ਦੇਖੋ, ਉੱਨੀ ਸੌ ਛਿਆਸੀ, ਪਚਾਸੀ ਛਿਆਸੀ ਤੋਂ ਇਹ ਵਰਲਡ ਪੰਜਾਬੀ ਕਾਂਗਰਸ ਬਣੀ ਆ, ਜਿਹੜੀਆਂ ਸਾਰੇ ਪੰਜਾਬਾਂ ਦੇ ਮਤਲਬ ਕਿ ਪੰਜਾਬ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦੀਆਂ ਨੇ ਅਤੇ ਉੱਥੇ ਕਾਨਫਰੰਸ ਹੁੰਦੀਆਂ। ਇਹ ਕਾਨਫਰੰਸ ਇੰਡੀਆ 'ਚ ਵੀ ਹੁੰਦੀਆਂ ਸੀ ਕਿਸੇ ਵੇਲੇ, ਹੁਣ ਕਾਫੀ ਸਮੇਂ ਤੋਂ ਇੰਡੀਆ ਨਹੀਂ ਹੋਈ। ਮੇਰੇ ਜ਼ਿਆਦਾ ਜੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਪੜ੍ਹਦਾ ਸੀ ਮੈਂ, ਤਾਂ ਉਦੋਂ ਬਹੁਤ ਵੱਡੀ ਕਾਨਫਰੰਸ ਹੋਈ ਸੀ ਦੋ ਹਜ਼ਾਰ ਚਾਰ ਦੇ ਵਿੱਚ।
ਜੀ।
ਬਹੁਤ ਵੱਡੇ ਵੱਡੇ ਰਾਈਟਰ ਆਏ ਸੀਗੇ। ਇਹ ਕੈਨੇਡਾ ਅਮਰੀਕਾ ਧਰਤੀ 'ਤੇ ਵੀ ਹੁੰਦੀਆਂ, ਲਾਹੌਰ 'ਚ ਰੈਗੂਲਰ ਹੋ ਰਹੀ ਆ ਅਤੇ ਉੱਥੇ ਕਾਨਫਰੰਸ ਹੋਈ ਸੀ। ਇਸ ਵਾਰ ਕਾਨਫਰੰਸ ਦਾ ਮੁੱਦਾ ਸੀਗਾ, ਥੀਮ ਸੀ ਉਹ ਸੂਫੀਜ਼ਮ ਸੀ, ਮਤਲਬ ਕਿ ਬਾਬਾ ਸ਼ੇਖ ਫਰੀਦ ਤੋਂ ਲੈ ਕੇ ਬਾਬਾ ਗੁਲਾਮ ਫਰੀਦ ਤੱਕ, ਮਤਲਬ ਸੂਫੀਜ਼ਮ ਬਾਰੇ ਇਹ ਸੀਗਾ, ਜਿਹਦੇ ਵਿੱਚ ਪਰਚੇ ਪੜ੍ਹੇ ਗਏ, ਡਿਸਕਸ਼ਨ ਹੋਈਆਂ, ਵਿਚਾਰਾਂ ਹੋਈਆਂ, ਐਲਾਨਨਾਮਾ ਜਾਰੀ ਕੀਤਾ ਗਿਆ, ਕਿਤਾਬਾਂ ਵੀ ਰਿਲੀਜ਼ ਹੋਈਆਂ, ਗੁਰਮੁਖੀ ਦੀਆਂ ਵੀ, ਸ਼ਾਹਮੁਖੀ ਦੀਆਂ ਵੀ, ਅਤੇ ਪਲੇ ਵੀ ਹੋਏ, ਕਲਚਰ ਪਰਫੋਰਮੈਂਸ ਵੀ ਹੋਈਆਂ ਅਤੇ ਸਾਹਿਤ, ਕਲਾ, ਸੱਭਿਆਚਾਰ, ਪੱਤਰਕਾਰੀ ਖੇਤਰ ਤੋਂ ਇਲਾਵਾ ਇਸ ਵਾਰ ਰਿਟਾਇਰਡ ਬਿਊਰੋਕਰੇਟਸ ਵੀ ਗਏ ਸੀ, I A S, I P S ਅਫਸਰਸ ਵੀ ਗਏ ਸੀ, ਆਰਟਿਸਟ ਵੀ ਗਏ ਸੀ ਅਤੇ ਇਹ 'ਚ ਬੜਾ ਇਹ ਗੁਲਦਸਤਾ ਸੀ ਸਾਰੇ ਡੈਲੀਗੇਸ਼ਨ ਦਾ ਜਿਨ੍ਹਾਂ ਨੇ ਦੌਰਾ ਕੀਤਾ ਲਾਹੌਰ ਦਾ।
ਜੀ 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 ਨਵਦੀਪ ਜੀ, ਤੁਸੀਂ ਜਿਵੇਂ ਦੱਸਿਆ ਵੀ ਕਿ ਪਹਿਲੀ ਵਾਰ ਤੁਹਾਡਾ ਪਾਕਿਸਤਾਨ ਜਾਣਾ ਹੋਇਆ, ਤਾਂ ਤੁਹਾਨੂੰ ਉੱਥੇ ਦੇ ਲੋਕਾਂ ਦਾ ਕਿਵੇਂ ਦਾ ਸੁਭਾਅ ਲੱਗਿਆ ਵੀ ਕਿ ਤੁਹਾਡਾ ਸਵਾਗਤ ਕਿਵੇਂ ਕੀਤਾ ਉਹਨਾਂ ਨੇ, ਤੇ ਨਾਲ ਹੀ ਅਸੀਂ ਇਹ ਵੀ ਜਾਣਨਾ ਚਾਹਾਂਗੇ ਕਿ ਉੱਥੇ ਕਿੱਥੇ-ਕਿੱਥੇ ਘੁੰਮਣ ਦਾ ਮੌਕਾ ਮਿਲਿਆ, ਕੀ ਕੁਝ ਪਾਕਿਸਤਾਨ 'ਚ ਦੇਖਣ ਨੂੰ ਮਿਲਿਆ?
ਬਿਲਕੁਲ ਜੀ ਆਤਿਸ਼ ਜੀ, ਬਹੁਤ ਵਧੀਆ ਸਵਾਗਤ ਹੋਇਆ, ਕਿਉਂਕਿ ਤੁਸੀਂ ਗੱਲ ਕਰ ਰਹੇ ਸੀ ਵੀ ਸੰਤਾਲੀ ਦੀ ਵੰਡ ਦਾ ਸਭ ਤੋਂ ਵੱਧ ਜਿਹੜਾ ਅਸਰ ਹੋਇਆ ਪੰਜ ਉਹ ਪੰਜਾਬ ਨੂੰ ਹੋਇਆ।
ਬਿਲਕੁਲ ਜੀ
ਬੇਸਿਕਲੀ ਵੰਡਿਆ ਤਾਂ ਪੰਜਾਬ ਤੇ ਬੰਗਾਲ ਗਿਆ ਸੀ ਨਾ, ਅਤੇ ਪੰਜਾਬ ਦੀਆਂ ਸਾਂਝਾਂ ਨੇ, ਬੋਲੀ ਸਾਂਝੀ ਆ, ਖਾਣਾ ਪੀਣਾ ਸਾਂਝਾ, ਰਹਿਣਾ ਸਹਿਣਾ ਸਾਂਝਾ, ਮਨ ਪਰਚਾਵਾ ਸਾਂਝਾ, ਮਤਲਬ ਗੱਲਾਂ ਸਾਂਝੀਆਂ, ਟੀਚਰਾਂ ਵੀ ਸਾਂਝੀਆਂ, ਹਰ ਗੱਲ ਦੀ ਸਾਂਝ ਆ ਜੀ।
ਜੀ ਜੀ
ਸਭ ਤੋਂ ਵੱਡੀ ਤਾਂ ਬੋਲੀ ਦੀ ਸਾਂਝ ਹੁੰਦੀ ਹੈ। ਜਦੋਂ ਤੁਸੀਂ ਜਾਂਦੇ ਹੋ ਤੁਹਾਨੂੰ ਓਪਰੀ ਬੋਲੀ ਨਹੀਂ ਲੱਗਦੀ। ਹਾਂ, ਆਪਣੇ ਪੰਜਾਬ ਦੇ ਵਿੱਚ ਵੀ ਮਾਝੇ ਦੀ ਅੱਡ ਆ, ਮਾਲਵੇ ਦੀ ਅੱਡ ਆ, ਦੁਆਬੇ ਦੀ ਅੱਡ ਆ, ਪੁਆਧ ਦੀ ਆ, ਇੰਨਾ ਕੁ ਫਰਕ ਹੁੰਦਾ ਬੋਲੀ ਦਾ, ਪਰ ਪੰਜਾਬੀ ਬੋਲੀ ਸੀ ਅਤੇ ਬੜੀਆਂ ਅਪਣੱਤ ਵਾਲੀਆਂ ਸਾਂਝਾਂ ਸੀ।
ਬਿਲਕੁਲ।
ਲੋਕਾਂ ਨੇ ਮਤਲਬ ਕਿ ਜਿਹਨੂੰ ਕਹਿੰਦੇ ਆ ਹੱਥੀਂ ਛਾਵਾਂ ਕੀਤੀਆਂ, ਬੜਾ ਸੋਹਣਾ ਫਿਕਰਾ ਬੋਲਦੇ ਸੀ, ਸਾਡੇ ਤੁਸੀਂ ਪ੍ਰਾਹੁਣੇ ਹੋ।
ਜੀ
ਕਈ ਵਾਰੀ ਕਿਸੇ ਜਗ੍ਹਾ 'ਤੇ ਜਾਣਾ ਅਸੀਂ, ਆਟੋ ਵਾਲੇ ਨੇ ਜਾਣਾ ਜਾਂ ਦੁਕਾਨ ਤੋਂ ਕੋਈ ਚੀਜ਼ ਖਾਣੀ ਪੀਣੀ ਜਾਂ ਪਤਾ ਲੱਗਣਾ, ਸਾਡੇ ਨਾਲ ਕੁਛ ਜਿਹੜੇ ਸਰਦਾਰ ਹੁੰਦੇ ਸੀ ਉਹਨਾਂ ਨੂੰ ਦੇਖ ਕੇ, ਤੁਸੀਂ ਤਾਂ ਸਾਡੇ ਪ੍ਰਾਹੁਣੇ ਹੋ, ਤੁਸੀਂ ਸਾਡੇ ਮਹਿਮਾਨ ਹੋ, ਉਹੀ ਜਿਨ੍ਹਾਂ ਨੇ ਫਿਕਰੇ ਵਰਤਣੇ ਅਤੇ ਬੜਾ ਉਹਨਾਂ ਨੇ ਸਾਨੂੰ ਬੜਾ ਆਦਰ ਮਾਣ ਦਿੱਤਾ।
ਜੀ
ਅਤੇ ਘੁੰਮਣਾ ਫਿਰਨਾ ਬਹੁਤ ਹੋਇਆ ਜੀ। ਵਰਲਡ ਪੰਜਾਬੀ ਕਾਨਫਰੰਸ ਤਾਂ ਅਟੈਂਡ ਕੀਤੀ ਹੀ, ਨਨਕਾਣਾ ਸਾਹਿਬ ਦਰਸ਼ਨ ਕੀਤੇ, ਜਿਹਦੀ ਅਸੀਂ ਦੋ ਟਾਈਮ ਅਰਦਾਸ ਕਰਦੇ ਹਾਂ ਦਰਸ਼ਨਾਂ ਦੀ।
ਜੀ
ਅਸੀਂ ਗੁਜਰਾਂਵਾਲਾ ਮਹਾਰਾਜਾ ਰਣਜੀਤ ਸਿੰਘ ਦੀ ਹਵੇਲੀ ਅਤੇ ਹਰੀ ਸਿੰਘ ਨਲੂਆ ਦਾ ਉਹ ਘਰ ਦੇਖਿਆ। ਅਸੀਂ ਐਮਨਾਬਾਦ ਦੇ ਵਿੱਚ ਭਾਈ ਲਾਲੋ ਜੀ ਦਾ ਘਰ, ਇਹਦੇ ਬਾਬਰ ਦੀ ਚੱਕੀ, ਫਿਰ ਉਸ ਤੋਂ ਇਲਾਵਾ ਗੁਰਦੁਆਰਾ ਰੋੜੀ ਸਾਹਿਬ ਦੇਖਿਆ, ਫਿਰ ਕਸੂਰ ਦੇ ਵਿੱਚ ਬਾਬਾ ਬੁੱਲ੍ਹੇ ਸ਼ਾਹ ਦੀ ਮਜ਼ਾਰ 'ਤੇ ਗਏ। ਸਭ ਤੋਂ ਵੱਡੀ ਲਾਹੌਰ ਦੇ ਵਿੱਚ, ਕਿਉਂਕਿ ਟ੍ਰਿਬਿਊਨ ਅਦਾਰਾ ਨਾਲ ਮੇਰਾ ਬੜਾ ਲਗਾਓ ਹੈਗਾ, ਜਿੱਥੋਂ ਮੈਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਸੀ।
ਜੀ
ਟ੍ਰਿਬਿਊਨ ਦੀ ਸ਼ੁਰੂਆਤ ਲਾਹੌਰ ਤੋਂ ਹੋਈ ਸੀ ਦੋ ਫਰਵਰੀ ਅਠਾਰਾਂ ਸੌ ਇਕਿਆਸੀ 'ਚ ਸਰਦਾਰ ਦਿਆਲ ਸਿੰਘ ਮਜੀਠੀਆ ਜੀ ਨੇ, ਅਤੇ ਉਹ ਟ੍ਰਿ ਉੱਥੇ ਸਰਦਾਰ ਦਿਆਲ ਸਿੰਘ ਮਜੀਠੀਆ ਗ੍ਰੈਜੂਏਟ ਕਾਲਜ ਦੇਖਿਆ, ਲਾਇਬ੍ਰੇਰੀ ਦੇਖੀ, ਅਤੇ ਕਿਉਂਕਿ ਲਾਹੌਰ ਤੋਂ ਅਖਬਾਰ ਸ਼ੁਰੂ ਹੋਇਆ ਛਪਣਾ, ਉਹ ਇੱਕ ਬੜਾ ਸਾਡੇ ਮਨ 'ਚ ਸੀਗਾ।
ਜੀ ਬਿਲਕੁਲ। ਜੀ ਮਤਲਬ ਉੱਥੇ ਅੱਜ ਵੀ ਸੰਭਾਲ ਰੱਖੀ ਹੋਈ ਆ।
ਹਾਂ ਬਿਲਕੁਲ ਜੀ, ਲਾਇਬ੍ਰੇਰੀ ਆ ਉੱਥੇ, ਕਾਲਜ ਆ। ਫਿਰ ਲਾਹੌਰ ਪ੍ਰੈਸ ਕਲੱਬ ਦੇਖਿਆ, ਸਾਡੇ ਹੋਟਲ ਤੋਂ ਬਿਲਕੁਲ ਵਾਕਿੰਗ ਡਿਸਟੈਂਸ ਸੀ, ਅਤੇ ਲਾਹੌਰ ਪ੍ਰੈਸ ਕਲੱਬ ਦੇਖ ਕੇ ਆਏ।
ਜੀ
ਉਸ ਤੋਂ ਇਲਾਵਾ ਪੰਚਮ ਪਾਤਸ਼ਾਹ ਜੀ ਦਾ ਸ਼ਹੀਦੀ ਸਥਾਨ ਗੁਰਦੁਆਰਾ ਡੇਰਾ ਸਾਹਿਬ ਦੇਖਿਆ, ਗੁਰੂ ਰਾਮਦਾਸ ਜੀ ਦਾ ਜਨਮ ਸਥਾਨ ਚੂਨਾ ਮੰਡੀ ਦੇਖਿਆ, ਸ਼ਾਹੀ ਕਿਲ੍ਹਾ ਦੇਖਿਆ, ਮਹਾਰਾਜਾ ਰਣਜੀਤ ਸਿੰਘ ਦਾ ਸ਼ਾਹੀ ਸਮਾਧਾਂ ਦੇਖੀਆਂ, ਸ਼ਾਹੀ ਮਸਜਿਦ ਦੇਖੀ ਉੱਥੇ। ਉਸ ਤੋਂ ਇਲਾਵਾ ਮਾਤਾ ਕੌਲਾ ਜੀ ਦਾ, ਗੁਰੂ ਹਰਗੋਬਿੰਦ ਸਾਹਿਬ ਦਾ ਗੁਰਦੁਆਰਾ ਸਾਹਿਬ ਦੇਖਿਆ ਉੱਥੇ। ਫਿਰ ਲਾਹੌਰ ਦੀ ਫੂਡ ਸਟਰੀਟ ਜ਼ਰੂਰ ਦੇਖੀ, ਜਿੱਥੇ ਕਿਸੇ ਵੇਲੇ ਹੀਰਾ ਮੰਡੀ ਸੀ, ਅੱਜ ਕੱਲ੍ਹ ਉੱਥੇ ਫੂਡ ਸਟਰੀਟ ਆ, ਉਹ ਦੇਖੀ ਅਸੀਂ।
ਜੀ।
ਫਿਰ ਅਨਾਰਕਲੀ ਬਾਜ਼ਾਰ ਹੋਇਆ, ਲਿਬਰਟੀ ਬਾਜ਼ਾਰ ਹੋਇਆ, ਫਿਰ ਲక్ష్ਮੀ ਬਾਜ਼ਾਰ ਹੋਇਆ, ਇਹ ਦੇਖੇ। ਲਾਹੌਰ ਮਿਊਜ਼ੀਅਮ ਦੇਖਿਆ ਜੀ, ਅਠਾਰਾਂ ਗੈਲਰੀਆਂ ਉਹ ਮਿਊਜ਼ੀਅਮ ਦੀਆਂ।
ਜੀ।
ਜਿਸ ਤਰ੍ਹਾਂ ਇੰਡੀ ਚੰਡੀਗੜ੍ਹ 'ਚ ਇੰਡੀਅਨ ਕਾਫੀ ਹਾਊਸ ਆ, ਦਿੱਲੀ 'ਚ ਉੱਥੇ ਪਾਕ ਟੀ ਹਾਊਸ ਆ, ਜਿਹੜਾ ਪਾਰਟੀਸ਼ਨ ਤੋਂ ਪਹਿਲਾਂ ਇੰਡੀਆ ਟੀ ਹਾਊਸ ਸੀ, ਉੱਥੇ ਸ਼ਹਾਦਤ ਹਸਨ ਮੰਟੋ ਹੋਣੀ ਬੈਠਦੇ ਹੁੰਦੇ ਸੀ, ਉਹਨਾਂ ਦੀਆਂ ਤਸਵੀਰਾਂ ਲੱਗੀਆਂ, ਉਹ ਦੇਖਿਆ।
ਜੀ। ਜੀ।
ਫਿਰ ਦਾਤਾ ਦਰਬਾਰ ਗਏ ਜੀ। ਅਤੇ ਫਿਰ ਸਭ ਤੋਂ ਵੱਡੀ ਗੱਲ ਜੀ, ਦੁੱਲੇ ਭੱਟੀ ਦੀ ਮਜ਼ਾਰ ਦੇਖੀ।
ਜੀ।
ਉੱਥੇ ਇੱਕ ਚੀਜ਼ ਨਵੀਂ ਦੇਖਣ ਨੂੰ ਮਿਲੀ ਦੁੱਲੇ ਭੱਟੀ ਦੀ ਮਜ਼ਾਰ 'ਤੇ। ਉੱਥੇ ਨਾ ਸਭ ਤੋਂ ਵੱਡੀ ਕਬਰ, ਉਹ ਮਿਆਣੀ ਕਬਰਸਤਾਨ ਸੀ, ਏਸ਼ੀਆ ਦਾ ਸਭ ਤੋਂ ਵੱਡਾ ਕਬਰਸਤਾਨ ਆ, ਪਰ ਉੱਥੇ ਦੁੱਲੇ ਭੱਟੀ ਦੀ ਮਜ਼ਾਰ ਦੀ ਦੂਰੋਂ ਪਛਾਣ ਆ, ਕਿਉਂਕਿ ਦੁੱਲੇ ਭੱਟੀ ਦੀ ਹਾਈਟ ਬਹੁਤ ਜ਼ਿਆਦਾ ਸੀ, ਸਭ ਸੱਤ ਫੁੱਟ ਤੋਂ ਉੱਪਰ ਹਾਈਟ ਸੀ, ਸਭ ਤੋਂ ਵੱਡੀ ਕਬਰ ਉੱਥੇ ਦੁੱਲੇ ਭੱਟੀ ਦੀ ਸੀ।
ਜੀ। ਜੀ। ਜੀ।
ਫਿਰ ਸਾਈਂ ਮੀਆਂ ਮੀਰ ਜੀ ਦਾ ਅਸੀਂ ਦਰਗਾਹ 'ਤੇ ਸਿਜਦਾ ਕੀਤਾ। ਅਤੇ ਬਹੁਤ ਇਸ ਤਰ੍ਹਾਂ ਦੀਆਂ ਥਾਵਾਂ ਸੀਗੀਆਂ ਮਤਲਬ ਕਿ ਜਿਹੜੀਆਂ ਅਸੀਂ ਲਾਹੌਰ 'ਚ ਸੱਤ ਦਿਨ ਦੇ ਵਿੱਚ ਘੁੰਮੀਆਂ। ਅਤੇ ਜਿੰਨਾ ਕੁ ਹੁਣ ਹੁੰਦਾ ਸੀ, ਅਲਹਮਰਾ ਸੈਂਟਰ 'ਚ ਉੱਥੇ ਕਲਚਰਲ ਪਰਫੋਰਮੈਂਸ ਬਹੁਤ ਹੁੰਦੀਆਂ ਸੀਗੀਆਂ।
ਜੀ।
ਸਾਡੇ ਨਾਲ ਆਰਟਿਸਟ ਗਏ ਸੀ ਡੋਲੀ ਗਲੇਰੀਆ, ਪੰਮੀ ਬਾਈ, ਸੁੱਖੀ ਬਰਾੜ ਜੀ, ਸਤਨਾਮ ਪੰਜਾਬੀ, ਉੱਧਰੋਂ ਅਕਰਮ ਰਾਹੀ, ਇਮਰਾਨ ਸ਼ੌਕਤ ਅਲੀ, ਆਰਿਫ ਲੋਹਾਰ। ਫਿਰ ਉੱਥੋਂ ਦਾ ਇੱਕ ਪੰਜਾਬੀ ਅਖਬਾਰ ਛਪਦਾ ਭੁਲੇਖਾ, ਉਹਨਾਂ ਨੇ ਇੱਕ ਫੰਕਸ਼ਨ ਕਰਾਇਆ ਪਲਾਕਸਾ ਸੈਂਟਰ 'ਚ, ਜਿਹੜਾ ਉੱਥੋਂ ਦਾ ਲੈਂਗੁਏਜ ਸੈਂਟਰ ਆ ਗਦਾਫੀ ਸਟੇਡੀਅਮ ਦੇ ਨਾਲ।
ਜੀ।
ਉੱਥੇ ਚੈਂਪੀਅਨ ਟਰੋਫੀ ਦਾ ਮੈਚ ਹੋਣੇ ਆ, ਗਦਾਫੀ ਸਟੇਡੀਅਮ ਦੀ ਰੈਨੋਵੇਸ਼ਨ ਚੱਲਦੀ ਸੀ, ਉਹ ਦੇਖਿਆ। ਅਤੇ ਕੁੱਲ ਮਿਲਾ ਕੇ ਲਾਹੌਰ ਨੂੰ ਜਿੰਨਾ ਘੁੰਮ ਸਕਦੇ ਸੀ, ਕਿਉਂਕਿ ਪੰਜਾਬੀਆਂ ਦੀ ਕਹਾਵਤ ਆ ਨਾ, ਕਹਿੰਦੇ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਨਹੀਂ।
ਜੀ।
ਅਤੇ ਅਸੀਂ ਪੂਰਾ ਸੱਤ ਦਿਨ ਕੋਸ਼ਿਸ਼ ਕੀਤੀ ਜਿੰਨਾ ਮੈਕਸੀਮਮ ਦੇਖ ਸਕਦੇ ਹਾਂ। ਬਾਕੀ ਲਾਹੌਰ ਵੱਡਾ ਬਹੁਤ ਆ। ਲਾਹੌਰ ਨੂੰ ਤੁਸੀਂ ਸਭ ਤੋਂ ਇੱਕ ਵੱਡੀ ਗੱਲ ਦੇਖੋ ਜੀ, ਡੋਲੀ ਗਲੇਰੀਆ ਦੇ ਨਾਲ ਅਸੀਂ ਸੁਰਿੰਦਰ ਕੌਰ ਜੀ ਦਾ ਘਰ ਦੇਖਿਆ, ਜਿੱਥੇ ਉਹਨਾਂ ਦਾ ਜਨਮ ਹੋਇਆ ਸੀ।
ਜੀ। ਜੀ।
ਸ਼ਹੀਦ ਆਜ਼ਮ ਭਗਤ ਸਿੰਘ ਨਾਲ ਸੰਬੰਧਿਤ ਉਹ ਜਿੱਥੇ ਫਾਂਸੀ ਦਿੱਤੀ, ਸ਼ਾਦਮਾਨ ਚੌਂਕ ਦੇਖਿਆ। ਪੁੰਛ ਹਾਊਸ ਜਿੱਥੇ ਉੱਥੇ ਟਰਾਇਲ ਹੋਇਆ ਸੀਗਾ, ਅੱਜ ਕੱਲ੍ਹ ਮਿਊਜ਼ੀਅਮ ਬਣਾਇਆ।
ਜੀ।
ਫਿਰ ਉਹ ਸਾਂਡਰਸ ਨੂੰ ਜਿੱਥੇ ਮਾਰਿਆ ਸੀ, ਉਹ ਉਸ ਵੇਲੇ ਦਾ ਡੀ ਏ ਵੀ ਕਾਲਜ, ਹੁਣ ਸਰਕਾਰੀ ਇਸਲਾਮੀਆ ਕਾਲਜ, ਉਹ ਦੇਖਿਆ ਜਿੱਥੋਂ ਉੱਥੋਂ ਸਾਂਡਰਸ ਨੂੰ। ਇਸ ਕਰਕੇ ਇਤਿਹਾਸਿਕ, ਵਿਰਾਸਤੀ, ਧਾਰਮਿਕ, ਕੁੱਲ ਹਰ ਚੀਜ਼ ਅਸੀਂ ਉੱਥੇ ਐਕਸਪਲੋਰ ਕਰਨ ਦੀ ਕੋਸ਼ਿਸ਼ ਕੀਤੀ।
ਜੀ ਨਵਦੀਪ ਜੀ, ਜਿਵੇਂ ਆਪਾਂ ਸ਼ੁਰੂਆਤ 'ਚ ਹੀ ਗੱਲ ਕੀਤੀ ਸੀ ਕਿ ਪੰਜਾਬ ਦੋ ਹਿੱਸਿਆਂ 'ਚ ਵੰਡਿਆ ਗਿਆ ਸੀ ਤੇ ਉਸ ਵੰਡ 'ਚ ਸਾਡੇ ਸਿੱਖ ਧਰਮ ਨਾਲ ਸੰਬੰਧਿਤ ਵੱਡੀ ਗਿਣਤੀ 'ਚ ਸਥਾਨ ਜਿਹੜੇ ਨੇ ਉਹ ਪਾਕਿਸਤਾਨ 'ਚ ਹੀ ਰਹਿ ਗਏ ਸੀਗੇ ਤੇ ਉੱਧਰਲੇ ਪਾਸੇ ਚਲੇ ਗਏ, ਤੇ ਹੁਣ ਤੁਸੀਂ ਜਿਹੜੇ ਘੁੰਮਣ ਫਿਰਨ ਵਾਲੀ ਥਾਵਾਂ ਦੇ ਜ਼ਿਕਰ ਕੀਤਾ, ਉਸ ਦੇ ਵਿੱਚ ਵੀ ਵੱਡੀ ਗਿਣਤੀ 'ਚ ਸਥਾਨ ਉਹ ਨੇ ਜਿਹੜੇ ਆਪਣੇ ਸਿੱਖ ਧਰਮ ਨਾਲ ਜੁੜੇ ਹੋਏ ਨੇ।
ਬਿਲਕੁਲ ਜੀ,
ਤੇ ਅਸੀਂ ਇਹ ਵੀ ਜਾਣਨਾ ਚਾਹਾਂਗੇ ਵੀ ਪਾਕਿਸਤਾਨ 'ਚ ਜਿੱਥੇ ਵੱਡੀ ਗਿਣਤੀ 'ਚ ਲੋਕ ਮੁਸਲਿਮ ਲੋਕ ਨੇ, ਤਾਂ ਇਹਨਾਂ ਸਥਾਨਾਂ ਦੀ ਉੱਥੇ ਦੇਖਭਾਲ ਕਿਵੇਂ ਦੀ ਹੈ, ਉੱਥੇ ਦੇ ਪ੍ਰਬੰਧ ਕਿਹੋ ਜਿਹੇ ਤੁਹਾਨੂੰ ਲੱਗੇ ਨੇ?
ਬਿਲਕੁਲ ਜੀ, ਉੱਥੇ ਦੇਖਭਾਲ ਵਧੀਆ ਹੋ ਰਹੀ ਹੈ। ਸਾਨੂੰ ਇੱਕ ਦਿਨ ਲਹਿੰਦੇ ਪੰਜਾਬ ਦੇ ਮਿਨਿਸਟਰ ਸਾਹਿਬ, ਜਿਹੜੇ ਪਾਕਿਸਤਾਨ ਸਿੱਖ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਨੇ, ਰਮੇਸ਼ ਸਿੰਘ ਅਰੋੜਾ ਜੀ ਮਿਲੇ ਸੀ ਅਤੇ ਉਹਨਾਂ ਨੇ ਵੀ ਸਾਨੂੰ ਦੱਸੀਆਂ ਗੱਲਾਂ।
ਜੀ।
ਅਸੀਂ ਹਰ ਜਗ੍ਹਾ ਦੇਖਦੇ ਸੀਗੇ, ਬੜੇ ਅੱਛੇ ਪ੍ਰਬੰਧ ਸੀਗੇ ਉੱਥੋਂ ਦੇ ਲੋਕਲ, ਕਿਉਂਕਿ ਲਾਹੌਰ ਦੇ ਵਿੱਚ ਸੌ ਕੁ ਮੁਸਲਮਾਨ ਪਰ ਸਿੱਖ ਪਰਿਵਾਰ ਰਹਿੰਦੇ ਨੇ, ਨਨਕਾਣਾ ਸਾਹਿਬ ਦੋ ਸੌ ਦੇ ਕਰੀਬ ਸਿੱਖ ਪਰਿਵਾਰ ਨੇ, ਸਿੰਧ ਦੇ ਵਿੱਚ ਵੀ ਸਿੱਖ ਪਰਿਵਾਰ ਨੇ, ਅਤੇ ਉੱਥੇ ਐਮਨਾਬਾਦ ਥੋੜ੍ਹੇ ਸਿੱਖ ਪਰਿਵਾਰ ਆ।
ਜੀ।
ਉੱਥੇ ਐਮਨਾਬਾਦ ਰੋੜੀ ਸਾਹਿਬ ਗੁਰਦੁਆਰਾ, ਜਿੱਥੇ ਭਾਈ ਲਾਲੋ ਜੀ ਦਾ ਘਰ, ਬਾਬਰ ਦੀ ਚੱਕੀ, ਉੱਥੇ ਸੇ ਬੜੀ ਅੱਛੀ ਸੇਵਾ ਸੰਭਾਲ ਆ।
ਜੀ।
ਨਨਕਾਣਾ ਸਾਹਿਬ ਸੇ ਸੇਵਾ ਸੰਭਾਲ ਆ। ਮਹਾਰਾਜਾ ਰਣਜੀਤ ਸਿੰਘ ਦਾ ਘਰ ਢਹਿ ਗਿਆ ਸੀਗਾ, ਛੱਤ ਨੂੰ ਹਵੇਲੀ ਕਹਿੰਦੇ ਗੁੱਜਰਾਂ ਵਾਲਾ, ਉਹਦੀ ਮੁਰੰਮਤ ਕੀਤੀ ਜਾ ਰਹੀ ਹੈ ਅੱਜ ਕੱਲ੍ਹ ਅਤੇ ਨਾਲ ਪ੍ਰੀਜ਼ਰਵ ਵੀ ਕੀਤਾ ਜਾ ਰਿਹਾ, ਪੁਰਾਣੀ ਵਿਰਾਸਤੀ ਲੁੱਕ ਕਾਇਮ ਰਹੇ।
ਜੀ।
ਇਸ ਕਰਕੇ ਉਹਨਾਂ ਦੀ ਬੜੀ ਅੱਛੀ ਸਾਂਭ ਸੰਭਾਲ ਹੋ ਰਹੀ ਹੈ ਜੀ ਅਤੇ ਬੜਾ ਚਾਅ ਮਨਾਉਂਦੇ ਨੇ, ਕਿਉਂਕਿ ਸਾਲ 'ਚ ਚਾਰ ਵਾਰ ਜੱਥੇ ਵੀ ਜਾਂਦੇ ਨੇ, ਵਿਸਾਖੀ ਵੇਲੇ, ਗੁਰਪੁਰਬ ਵੇਲੇ, ਉਸ ਤੋਂ ਇਲਾਵਾ ਮਹਾਰਾਜਾ ਰਣਜੀਤ ਸਿੰਘ ਦੇ ਬਰਸੀ ਵੇਲੇ ਜਾਂਦੇ ਨੇ, ਗੁਰੂ ਅਰਜਨ ਦੇਵ ਸ਼ਹੀਦੀ ਪੁਰਬ ਵਾਲੇ ਦਿਨ ਜਾਂਦੇ, ਜੱਥੇ ਜਾਂਦੇ ਆ।
ਜੀ।
ਅਤੇ ਚੂਨਾ ਮੰਡੀ ਬਿਲਕੁਲ ਬਹੁਤ ਹੀ ਤੰਗ ਬਾਜ਼ਾਰ 'ਚ ਗੁਜ਼ਰ ਕੇ ਗੁਰੂ ਰਾਮਦਾਸ ਜੀ ਜਨਮ ਸਥਾਨ ਦੇਖਿਆ ਸੀ। ਡੇਰਾ ਸਾਹਿਬ ਵੀ ਆ, ਬੜਾ ਸਾਂਭ ਸੰਭਾਲ ਬੜੀ ਵਧੀਆ ਕੀਤੀ ਹੋਈ ਹੈ ਜੀ। ਅਤੇ ਉੱਥੇ ਵੀ ਸਿੱਖ ਪਰਿਵਾਰ ਰਹਿੰਦੇ ਨੇ, ਥੋੜ੍ਹੀ ਗਿਣਤੀ 'ਚ ਭਾਵੇਂ ਰਹਿੰਦੇ ਨੇ। ਅਤੇ ਉਹਨਾਂ ਦੀ ਜੈਨ ਮੰਦਰ ਦੇਖਿਆ ਸੀ ਅਨਾਰਕਲੀ ਸਟੇਸ਼ਨ ਸਾਹਮਣੇ, ਉਹਦੀ ਬੜੀ ਸੰਭਾਲ ਕੀਤੀ ਹੋਈ ਸੀਗੀ।
ਜੀ।
ਇਸ ਕਰਕੇ ਵਧੀਆ ਸਾਂਭ ਸੰਭਾਲ ਕੀਤੀ ਹੋਈ ਹੈ ਗੁਰਦੁਆਰਾ ਸਾਹਿਬ ਦੀ ਅਤੇ ਦਰਸ਼ਨ ਵੀ ਬੜੇ ਖੁੱਲ੍ਹੇ ਹੋਏ ਅਤੇ ਬੜਾ ਉਹਨਾਂ ਨੇ ਚਾਅ ਵੀ ਸਾਡਾ ਮਨਾਇਆ ਜਿਸ ਵਾਰ ਅਸੀਂ ਗਏ। ਅਸੀਂ ਸਾਡੇ ਜੱਥੇ ਦੇ ਸਹਿਜਪ੍ਰੀਤ ਮੰਗੜ ਜੀ ਨੇ ਅਖੰਡ ਪਾਠ ਰਖਾਇਆ ਸੀ ਨਨਕਾਣਾ ਅਖੰਡ ਪਾਠ ਸਾਹਿਬ ਦਾ ਭੋਗ ਵੀ ਪਾਇਆ ਅਤੇ ਬੜਾ ਉਹਨਾਂ ਨੂੰ ਚਾਅ ਸੀ ਵੀ ਅਸੀਂ ਆਏ ਹਾਂ, ਵੀ ਇੰਡੀਆ ਦੇ ਵਿੱਚੋਂ ਸਪੈਸ਼ਲ ਇੱਥੇ ਆਏ ਹਾਂ।
ਜੀ।
ਕਿਉਂਕਿ ਮੈਂ ਸ਼ਾਦਮਾਨ ਚੌਂਕ ਜਦੋਂ ਗਿਆ, ਉੱਥੇ ਜ਼ਿਆਦਾ ਲੋਕਾਂ ਨੂੰ ਪਤਾ ਨਹੀਂ ਸੀ ਸ਼ਾਦਮਾਨ ਚੌਂਕ ਬਾਰੇ, ਪਰ ਉੱਥੇ ਇੱਕ ਫੁੱਲਾਂ ਵੇਚਣ ਵਾਲਾ ਸੀਗਾ ਲੜਕਾ, ਉਹਨੇ ਦੱਸਿਆ ਵੀ ਹਰ ਸਾਲ ਇੰਡੀਆ ਤੋਂ ਤੇਈ ਮਾਰਚ ਨੂੰ ਇੱਥੇ ਆਉਂਦੇ ਨੇ, ਇੱਥੇ ਫੁੱਲ ਪਾਉਂਦੇ ਨੇ, ਇੱਥੇ ਮਤਲਬ ਕਿ ਅਕੀਦਤ ਭੇਂਟ ਕਰਨ ਆਉਂਦੇ ਆ।
ਜੀ। ਜੀ।
ਇਸ ਕਰਕੇ ਉਹਨਾਂ ਨੂੰ ਬੜਾ ਚਾਅ ਹੁੰਦਾ, ਪਤਾ ਲੱਗ ਜਾਂਦਾ ਸੀ ਇੰਡੀਆ ਤੋਂ ਗੈਸਟ ਆਏ ਨੇ ਅਤੇ ਉਹ ਬੜਾ ਉਵੇਂ ਮਾਣ ਇੱਜ਼ਤ ਵੀ ਕਰਦੇ ਸੀ ਅਤੇ ਉਹਨਾਂ ਜਗ੍ਹਾ ਜਿੰਨੀਆਂ ਥਾਵਾਂ ਦੇ ਸਾਨੂੰ ਦਰਸ਼ਨ ਵੀ ਬੜੇ ਖੁੱਲ੍ਹੇ ਕਰਾਉਂਦੇ ਸੀ।
ਜੀ। ਨਵਦੀਪ ਜੀ, ਪਾਕਿਸਤਾਨ ਦੇ ਸੱਭਿਆਚਾਰ ਤੇ ਵਿਰਾਸਤ ਦੀ ਤੁਸੀਂ ਵੀ ਜ਼ਿਕਰ ਕੀਤੀ ਹੈ ਤੇ ਉਸ ਦੀ ਦੁਨੀਆ ਭਰ 'ਚ ਕਿਤੇ ਨਾ ਕਿਤੇ ਸਮੇਂ-ਸਮੇਂ ਤੇ ਚਰਚਾ ਸਾਨੂੰ ਸੁਣਨ ਨੂੰ ਮਿਲਦੀ ਹੈ, ਤੇ ਅਸੀਂ ਜਾਣਨਾ ਚਾਹਾਂਗੇ ਵੀ ਉੱਥੇ ਦੀ ਜਿਹੜੀ ਵਿਰਾਸਤ ਸੰਭਾਲ ਦੀ ਗੱਲ ਤਾਂ ਤੁਸੀਂ ਕੀਤੀ ਹੈ, ਪਰ ਉੱਥੇ ਦੇ ਸੱਭਿਆਚਾਰ ਨੂੰ ਕਿਵੇਂ ਸਾਂਭਿਆ ਜਾ ਰਿਹਾ, ਉਸ ਲਈ ਉੱਥੇ ਦੀ ਸਰਕਾਰਾਂ ਜਾਂ ਉੱਥੇ ਦਾ ਕੀ ਸਿਸਟਮ ਚੱਲ ਰਿਹਾ?
ਦੇਖੋ ਜੀ, ਜ਼ਿਆਦਾ ਕਿਉਂਕਿ ਸਾਡੇ ਕੋਲ ਸਮਾਂ ਵੀ ਥੋੜ੍ਹਾ ਸੀ, ਸਾਡੇ ਰੁਝੇਵੇਂ ਵੀ ਜ਼ਿਆਦਾ, ਜਿੰਨਾ ਕੁ ਦੇਖਿਆ ਸਭ ਤੋਂ ਵੱਡੀ ਗੱਲ ਤਾਂ ਮੈਂ ਜਿਵੇਂ ਅਲਹਮਰਾ ਸੈਂਟਰ ਆ ਉੱਥੇ, ਜਿਵੇਂ ਆਪਣੇ ਚੰਡੀਗੜ੍ਹ 'ਚ ਟੈਗੋਰ ਥੀਏਟਰ ਜਾਂ ਕਲਾ ਭਵਨ ਆ ਨਾ ਜੀ, ਉਸ ਤਰ੍ਹਾਂ ਦਾ ਉੱਥੇ ਇੱਕ ਅਲਹਮਰਾ ਸੈਂਟਰ ਆ, ਬਹੁਤ ਵਧੀਆ ਬਣਿਆ ਗਾ।
ਜੀ। ਜੀ। ਜੀ।
ਇੱਥੇ ਕਲਚਰਲੀ ਥੀਏਟਰ ਦੀਆਂ ਰਿਲੀਜੀਅਸ ਪ੍ਰੋਗਰਾਮ ਹੁੰਦੇ ਆ ਬੜੇ। ਉੱਥੇ ਅਸੀਂ ਇੱਕ ਦਾਸਤਾਨ ਗੋਈ ਪਹਿਲੇ ਦਿਨ ਦੇਖਿਆ ਬਦਰ ਖਾਨ ਦਾ, ਕਿਵੇਂ ਦਾਸਤਾਨ ਉਹ ਦਿਨ ਫੈਜ਼ ਅਹਿਮਦ ਫੈਜ਼ ਬਾਰੇ ਸੀਗੇ।
ਜੀ।
ਥੀਏਟਰ ਨੂੰ, ਆਰਟ ਨੂੰ, ਕਲਚਰ ਨੂੰ ਬੜਾ ਪਿਆਰ ਕੀਤਾ ਜਾਂਦਾ। ਪਲਾਕਸ਼ਾ ਸੈਂਟਰ ਬਣਿਆ ਲੈਂਗੁਏਜ ਦਾ ਗਦਾਫੀ ਸਟੇਡੀਅਮ ਦੀ ਬੁੱਕਲ 'ਚ, ਉੱਥੇ ਬੜਾ ਵਧੀਆ ਪ੍ਰੋਗਰਾਮ ਹੋਇਆ। ਉੱਥੋਂ ਦੇ ਆਰਟਿਸਟ ਆਏ, ਅਕਰਮ ਰਾਹੀ, ਆਰਫ ਲੋਹਾਰ, ਇਮਰਾਨ ਸ਼ੌਕਤ ਅਲੀ, ਟ੍ਰਡੀਸ਼ਨਲ ਪਹਿਰਾਵੇ ਸੀ, ਉਵੇਂ ਲੋਕਾਂ ਦੇ ਚਾਦਰੇ ਪਾਏ, ਲੋਕਾਂ ਦੇ ਮਤਲਬ ਕਿ ਕੁੜਤੇ ਪਾਏ ਅਤੇ ਫਿਰ ਪਠਾਣੀ ਸੂਟ ਪਾਏ, ਤੁਰਲੇ ਛੱਡੀਆਂ ਪੱਗਾਂ ਸੀ, ਹੱਥ 'ਚ ਖੁੰਡੇ ਫੜੇ ਸੀਗੇ, ਉਵੇਂ ਕੁਛ ਟ੍ਰਡੀਸ਼ਨਲ ਡਰੈਸ 'ਚ ਵੀ ਆਏ ਜੀ, ਟ੍ਰਡੀਸ਼ਨਲ ਖਾਣੇ ਵੀ ਉਵੇਂ ਚੱਲਦੇ ਆ ਜੀ ਉੱਥੇ।
ਜੀ। ਜੀ। ਜੀ।
ਅਤੇ ਇਸ ਕਰਕੇ ਬੜਾ ਚੰਗਾ ਲੱਗਿਆ ਕਿਉਂਕਿ ਉੱਥੋਂ ਦੀ ਲਾਹੌਰ ਕਿਉਂਕਿ ਪੁਰਾਣਾ ਸ਼ਹਿਰ ਆ, ਲਾਹੌਰ ਦੇ ਵਿੱਚ ਪੁਰਾਣੀਆਂ ਉਹ ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਵੇਲੇ ਦਾ ਵੀ, ਗੁਰੂ ਸਾਹਿਬਾਨ ਵੇਲੇ ਤੋਂ ਵੀ ਉਸ ਤਰ੍ਹਾਂ ਦੀਆਂ ਇਮਾਰਤਾਂ ਨੇ। ਸਰ ਗੰਗਾ ਰਾਮ ਦੀਆਂ ਆਰਕੀਟੈਕਚਰ ਇਮਾਰਤਾਂ ਦੇਖੀਆਂ, ਹੋਸਪਿਟਲ ਦੇਖਿਆ, ਤਾਂ ਉਸੇ ਫੋਰਮ ਦੇ ਵਿੱਚ ਜਿਹੜੀਆਂ ਹੈਗੀਆਂ ਬੜੀਆਂ ਦੇਖਣ ਨੂੰ ਅੱਛੀਆਂ ਲੱਗਦੀਆਂ ਹੈਗੀਆਂ ਅਤੇ ਕੁੱਲ ਮਿਲਾ ਕੇ ਬੜਾ ਚੰਗਾ ਲੱਗਿਆ ਜੀ, ਕਿਉਂਕਿ ਲਾਹੌਰ ਦੇ ਖਾਣੇ ਵੀ ਬੜੇ ਫੇਮਸ ਨੇ ਅਤੇ ਲਾਹੌਰ ਦੀ ਘੁੰਮਣ ਵਾਲੀਆਂ ਥਾਵਾਂ ਵੀ ਉਸ ਤਰ੍ਹਾਂ ਫੇਮਸ ਆ।
ਜੀ। ਬਿਲਕੁਲ।
ਲਾਹੌਰ ਇੱਕ ਅੰਦਰੂਨ ਲਾਹੌਰ ਕਹਿੰਦੇ ਜਿਹਨੂੰ, ਇੰਟਰਨਲ ਜਿੱਥੇ ਪੁਰਾਣਾ ਲਾਹੌਰ ਆ, ਜਿਵੇਂ ਉਹ ਪੁਰਾਣੇ ਕਿਲ੍ਹੇ ਦੇ ਨਾਲ ਉਹ ਦੁਬਾਰਾ ਭੀੜੀਆਂ ਤੰਗ ਗਲੀਆਂ, ਖੁੱਲ੍ਹਾ ਲਾਹੌਰ ਵੀ ਦੇਖਿਆ, ਜੈਸੇ ਯੂ ਐਮ ਟੀ ਜਿੱਥੇ ਮੇਰਾ ਫੰਕਸ਼ਨ ਹੋਇਆ ਸੀ ਕਿਤਾਬ ਦਾ, ਉੱਥੇ ਜੌਹਰ ਟਾਊਨ ਸੀਗਾ, ਮਾਡਲ ਟਾਊਨ ਦਾ ਏਰੀਆ ਵੀ ਦੇਖਿਆ, ਸੜਕਾਂ ਵੀ ਦੇਖੀਆਂ।
ਜੀ। ਜੀ।
ਲਾਹੌਰ ਦੀ ਡੇਢ ਕਰੋੜ ਆਬਾਦੀ ਆ, ਉਹਦੇ ਮਾਡਰਨਾਈਜੇਸ਼ਨ ਵੀ ਹੋਈ ਆ, ਫਲਾਈਓਵਰ 'ਤੇ ਇੱਕ ਅੰਡਰਪਾਸ ਵੀ ਬਣੇ ਆ।
ਜੀ।
ਪਰ ਜਿੱਥੇ ਇੱਥੇ ਕੋਈ ਪੁਰਾਣੀਆਂ ਇਮਾਰਤਾਂ ਗਈਆਂ, ਉਹਨੂੰ ਉਹਨਾਂ ਦੀ ਸਾਂਭ ਸੰਭਾਲ ਵੀ, ਮੈਟਰੋ ਵੀ ਚੱਲਦੀ ਹੈ ਲਾਹੌਰ ਦੇ ਵਿੱਚ, ਪੁਰਾਣੇ ਤਾਂਗੇ ਵੀ ਚੱਲਦੇ ਆ, ਸਕੂਟਰਾਂ ਨੂੰ ਮੋਡੀਫਾਈ ਕਰਕੇ ਆਟੋ ਵੀ ਚੱਲਦੇ ਆ, ਦੂਜੇ ਆਟੋ ਵੀ ਚੱਲਦੇ ਆ। ਹਰ ਤਰ੍ਹਾਂ ਦਾ ਉੱਥੇ ਸਾਨੂੰ ਟੇਸਟ ਦੇਖਣ ਨੂੰ ਮਿਲਿਆ।
ਜੀ, ਤੇ ਨਵਦੀਪ ਜੀ, ਨਾਲ ਅਸੀਂ ਇਹ ਵੀ ਜਾਣਨਾ ਚਾਹਾਂਗੇ ਵੀ ਇੱਧਰ ਚੜ੍ਹਦੇ ਪੰਜਾਬ ਦੀ ਗੱਲ ਕਰ ਲਈਏ, ਇੱਥੇ ਦਾ ਅਸੀਂ ਪੰਜਾਬੀ ਮਾਂ ਬੋਲੀ ਹੈ ਸਾਡੀ, ਉਸ ਦੀ ਜਿਹੜਾ ਹੈਗਾ ਦੇਖਭਾਲ ਲਈ ਕਹਿ ਲਈਏ ਜਾਂ ਉਸ ਦੇ ਪ੍ਰਚਾਰ ਪ੍ਰਸਾਰ ਲਈ ਪੁਰਜੋਰ ਕੋਸ਼ਿਸ਼ਾਂ ਕਰਦੇ ਹਾਂ ਤੇ ਸਮੇਂ-ਸਮੇਂ ਤੇ ਯਤਨ ਵੀ ਕਰਦੇ ਰਹਿੰਦੇ ਹਾਂ। ਤੇ ਉੱਧਰ ਲਹਿੰਦੇ ਪੰਜਾਬ ਦੀ ਗੱਲ ਕਰੀਏ ਤਾਂ ਉੱਥੇ ਸਾਡੀ ਮਾਂ ਬੋਲੀ ਪੰਜਾਬੀ ਦਾ ਜਾਂ ਪੰਜਾਬੀ ਭਾਸ਼ਾ ਦਾ ਕਿਹੋ ਜਿਹੇ ਹਾਲਾਤ ਨੇ, ਉੱਥੇ ਦੇ ਲੋਕ ਇਸ ਨੂੰ ਕਿਵੇਂ ਦੇਖਦੇ ਨੇ ਜਾਂ ਇਸ ਦੇ ਪ੍ਰਚਾਰ ਪ੍ਰਸਾਰ ਲਈ ਕੀ ਕੁਝ ਕਰ ਰਹੇ ਨੇ?
ਦੇਖੋ ਜੀ, ਉੱਥੇ ਵੀ ਉਪਰਾਲੇ ਹੋ ਰਹੇ ਨੇ ਬੜੇ ਵਧੀਆ। ਉੱਥੇ ਅਖਬਾਰ ਇੱਕੋ ਨਿਕਲਦਾ ਪੰਜਾਬੀ ਦਾ, ਭੁਲੇਖਾ।
ਜੀ।
ਪ- ਪੈਂ ਉਹਦੀ ਪੈਂਤੀਵੀਂ ਬਰਸੀ ਦਾ ਫੰਕਸ਼ਨ ਸਾਡੇ ਪੈਂਤੀ ਸਾਲ ਹੋ ਗਏ, ਪੈਂਤੀਵੀਂ ਵਰ੍ਹੇਗੰਢ ਸਾਡੀ ਹਾਜ਼ਰੀ 'ਚ ਮਨਾਈ ਗਈ।
ਜੀ।
ਅਤੇ ਉੱਥੇ ਬਾਬਾ ਨਜਮੀ ਹੁਣੀ ਸਾਡੇ ਨਾਲ ਸੱਤ ਦਿਨ ਸਾਡੇ ਨਾਲ ਹਾਜ਼ਰ ਰਹੇ। ਮਤਲਬ ਕਿ ਮੈਂ ਇਕਬਾਲ ਪੰਜਾਬੀ ਦਾ, ਵੱਜਦਾ ਰਹਿਣਾ ਢੋਲ ਪੰਜਾਬੀ ਦਾ। ਮਤਲਬ ਕਿ ਉਹਨਾਂ ਨੇ ਫਿਰ ਗਾਣੇ ਗਾ ਰਹੇ ਸੀਗੇ ਉੱਥੇ, ਇਮਰਾਨ ਸ਼ੌਕਤ ਅਲੀ, ਸੁਰਖ ਗੁਲਾਬ ਹੋਵੇ, ਰੱਬਾ ਤੇਰੇ ਕੋਲੇ ਆਈ ਹੈ, ਸ਼ਾਲਾ ਉੱਥੇ ਵੀ ਪੰਜਾਬ ਹੋਵੇ, ਵਾਘੇ ਦੀ ਅਸਰਾਂ ਦੇ ਦਿਨ ਤੱਤੀ ਵਾਹ ਨਾ ਲੱਗੇ।
ਜੀ।
ਉੱਥੇ ਵੀ ਉਪਰਾਲੇ ਕਰਦੇ ਆ। ਤਾਹਿਰਾ ਸਾਨੂੰ ਮਿਲੀ ਉੱਥੇ, ਸਰਾਂ ਮਿਲੀ, ਬੁਸ਼ਰਾ ਆਜ਼ਾਦ ਮਿਲੇ, ਮੁਦੱਸਰ ਅਲੀ, ਮੁਦੱਸਰ ਇਮਰਾਨ ਬੱਟ ਮਿਲੇ, ਜਿਹੜੇ ਭੁਲੇਖਾ ਅਖਬਾਰ ਕੱਢਦੇ ਨੇ ਅਤੇ ਉਹ ਵੀ ਪੰਜਾਬੀ ਲਈ ਉਪਰਾਲੇ ਕਰਦੇ ਨੇ।
ਜੀ।
ਉੱਥੇ ਪੰਜਾਬੀ ਅਖਬਾਰ ਇੱਕੋ ਨਿਕਲਦਾ, ਪੰਜਾਬੀ ਚੈਨਲ ਕੋਈ ਨਹੀਂ ਗਾ। ਹਾਂ, ਯੂਟਿਊਬਰਸ ਅਤੇ ਹੋਰ ਚੈਨਲ ਚੱਲਦੇ ਨੇ, ਵੈਸੇ ਬਰੋਡਕਾਸਟਿੰਗ ਚੈਨਲ ਨਹੀਂ।
ਅੱਛਾ।
ਚੜ੍ਹਦੇ ਪੰਜਾਬ ਦੇ ਮੁਕਾਬਲੇ ਲਹਿੰਦੇ ਪੰਜਾਬ ਦੇ ਵਿੱਚ ਪੰਜਾਬੀ ਦਾ ਅਖਬਾਰ ਵੀ ਇੱਕੋ ਆ, ਚੈਨਲ ਵੀ ਕੋਈ ਨਹੀਂ।
ਜੀ।
ਹਾਂ, ਸੰਸਥਾਵਾਂ ਕੰਮ ਕਰਦੀਆਂ, ਉੱਥੇ ਉਰਦੂ ਜ਼ਰੂਰ ਡੋਮੀਨੇਟ ਕਰਦੀ ਆ।
ਜੀ।
ਉੱਥੇ ਪਾਕਿਸਤਾਨ ਦੇ ਵਿੱਚ ਬੋਲਚਾਲ 'ਚ ਸਾਨੂੰ ਉਰਦੂ ਅਤੇ ਪੰਜਾਬੀ ਦਾ ਜ਼ਿਆਦਾ ਫਰਕ ਨਹੀਂ ਲੱਗਦਾ, ਲੇਕਿਨ ਸ਼ਾਹਮੁਖੀ ਅਤੇ ਉਰਦੂ ਲਿਪੀ ਆ। ਪਰ ਉੱਥੇ ਪੰਜਾਬੀ ਲਈ ਉਪਰਾਲੇ ਜ਼ਰੂਰ ਹੋ ਰਹੇ ਨੇ। ਬਾਕੀ ਕੁਛ ਜਿਹੜੇ ਪੰਜਾਬੀ ਦੇ ਦਰਦਮੰਦੀ ਨੇ, ਪੰਜਾਬੀ ਲਈ ਦਰਦ ਰੱਖਦੇ ਨੇ, ਉਹ ਪੰਜਾਬੀ ਲਈ ਨਿਰੰਤਰ ਉਪਰਾਲੇ ਉਹ ਜਾਰੀ ਰੱਖ ਰਹੇ ਨੇ। ਅਤੇ ਇਸ ਕਰਕੇ ਸਭ ਤੋਂ ਵੱਧ ਉਹਨਾਂ ਨੂੰ ਸਾਡੀ ਖੁਸ਼ੀ ਹੀ ਸੀ, ਜਿਹੜੀ ਤੁਸੀਂ ਗੱਲ ਕੀਤੀ ਨਾ ਸਵਾਗਤ ਦੀ, ਸਾਡਾ ਉਹ ਸਵਾਗਤ ਕਰਨ ਦਾ ਸਾਡਾ ਖੁਸ਼ੀ ਇਹੀ ਸੀ।
ਜੀ। ਬਿਲਕੁਲ।
ਉਹਨਾਂ ਨੂੰ ਇਹ ਸੀ ਵੀ ਪੰਜਾਬ ਤੋਂ ਮਹਿਮਾਨ ਆਇਆ, ਵੀ ਇੱਕ ਪੰਜਾਬੀ ਦੀ ਸਾਂਝ ਆ।
ਜੀ। ਜੀ।
ਮਤਲਬ ਕਿ ਦੋਨਾਂ ਪੰਜਾਬਾਂ ਦੀ ਮੈਂ ਜਿਹੜੀ ਗੱਲ ਮੈਨੂੰ ਜਿਹੜੀ ਉੱਥੇ ਆ ਕੇ ਫੀਲ ਹੋਈ ਗੱਲ ਵੀ ਸਾਡੇ 'ਚ ਇਹੋ ਜਿਹੀ ਕੀ ਬੌਂਡਿੰਗ ਆ ਵੀ ਸਾਡੀ ਇੰਡੀਆ ਪਾਕਿਸਤਾਨ ਦੇ ਆਪਸ ਵਿੱਚ ਇੰਨੀ ਸਾਂਝ ਕਿਉਂ ਆ।
ਜੀ।
ਉਹ ਸਾਂਝ ਮੈਨੂੰ ਉੱਥੇ ਫੀਲ ਹੋਈ ਵੀ ਸਾਡੇ ਦੋਨਾਂ ਪੰਜਾਬਾਂ ਦੀ ਲੈਂਗੁਏਜ ਦੀ ਸਾਂਝ ਬਹੁਤ ਵੱਡੀ ਆ।
ਜੀ।
ਉੱਧਰ ਵੀ ਪੰਜਾਬੀ ਬੋਲੀ ਜਾਂਦੀ ਹੈ, ਇੱਧਰ ਵੀ ਪੰਜਾਬੀ ਬੋਲੀ ਜਾਂਦੀ ਹੈ ਪੰਜਾਬ 'ਚ। ਉਹ ਸਾਂਝ ਕਰਕੇ ਉਹਨਾਂ ਨੂੰ ਅਪਣੱਤ ਲੱਗਦੀ ਆ। ਮੈਨੂੰ ਮੇਰੀ ਕਿਤਾਬ ਰਿਲੀਜ਼ 'ਤੇ ਉੱਥੇ ਦੇ ਓਲੰਪੀਅਨ ਤੌਕੀਰ ਦਾਰ ਬੋਲੇ, ਕਹਿੰਦੇ ਯਾਰ ਆਪਾਂ ਚੜ੍ਹਦਾ ਤੇ ਲਹਿੰਦਾ ਕਿਉਂ ਕਹਿੰਦੇ ਆ, ਆਪਾਂ ਇੱਕੋ ਹੀ ਪੰਜਾਬ ਬੋਲੋ ਯਾਰ।
ਜੀ। ਜੀ।
ਮਤਲਬ ਕਿ ਇਹ ਮੈਨੂੰ ਅਕਸਰ ਫਿਕਰਾ ਸੁਣਨ ਨੂੰ ਮਿਲਦਾ ਸੀ ਉੱਥੇ, ਮਤਲਬ ਕਿ ਆਪਾਂ ਚੜ੍ਹਦਾ ਲਹਿੰਦਾ ਪੰਜਾਬ ਨਾ ਕਹੋ, ਇੱਕੋ ਪੰਜਾਬ ਕਹੋ।
ਜੀ।
ਇਹ ਵਿਚਕਾਰ ਲਾਈਨ ਜਿਹੀ ਵਾਹੀ ਹੈ ਕਹਿੰਦੇ, ਪਰ ਇਹ ਇਹਨੂੰ ਇੱਕੋ ਪੰਜਾਬ ਕਹੋ।
ਜੀ। ਜੀ।
ਇਸ ਕਰਕੇ ਸਾਂਝੀ ਗੱਲ ਬਹੁਤ ਉੱਥੇ ਕੀਤੀ ਜਾਂਦੀ ਹੈ ਇਸ ਚੀਜ਼ ਦੀ।
ਜੀ। ਤੇ ਨਵਦੀਪ ਜੀ, ਤੁਸੀਂ ਗੱਲ ਕੀਤੀ ਹੈ ਵੀ ਕਿ ਭਾਸ਼ਾਈ ਆਧਾਰ ਤੇ ਤਾਂ ਸਾਰੇ ਇੱਕੋ ਨੇ ਮੰਨਦੇ ਆ, ਪਰ ਅਸੀਂ ਅਕਸਰ ਦੇਖਦੇ ਹਾਂ ਜਦੋਂ India Pakistan ਦਾ ਮੈਚ ਹੁੰਦਾ ਉਦੋਂ ਵੀ ਕਿ ਭਾਰਤ ਤੇ ਪਾਕਿਸਤਾਨ ਦੇ ਲੋਕ ਇੱਕ ਦੂਜੇ ਦੇ ਵਿਰੁੱਧ ਖੜੇ ਵਰਗੇ ਦਿਖਾਈ ਦਿੰਦੇ ਨੇ, ਵੀ ਕਿ ਇੱਕ ਦੂਜੇ ਦੇ ਵਿਰੁੱਧ ਕਿਸ ਤਰ੍ਹਾਂ ਡਟੇ ਹੁੰਦੇ ਨੇ, ਤੇ ਸਮੇਂ-ਸਮੇਂ ਤੇ ਕੁੜੱਤਣ ਵੀ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ 'ਚ ਸਾਨੂੰ ਦੇਖਣ ਨੂੰ ਮਿਲਦੀ। ਕੀ ਹੁਣ ਤੁਹਾਨੂੰ ਉੱਥੇ ਇੱਕ ਫੀਸਦ ਵੀ ਲੱਗਿਆ ਵੀ ਕਿ ਉੱਥੇ ਦੇ ਲੋਕਾਂ ਦੇ ਮਨਾਂ 'ਚ ਕੋਈ ਕੁੜੱਤਣ ਹੈ ਜਾਂ ਕੋਈ ਜਿਹੜਾ ਇੱਕ ਫਰਕ ਦੇਖਣ ਨੂੰ ਮਿਲਿਆ?
ਦੇਖੋ ਜੀ, ਸਪੋਰਟਸ ਦਾ ਜਦੋਂ ਕੰਪੀਟੀਸ਼ਨ ਹੁੰਦਾ ਨਾ ਜੀ ਆਤਿਸ਼ ਜੀ, ਮੈਂ ਪੱਚੀ ਕੁ ਸਾਲ ਤੋਂ ਸਪੋਰਟਸ ਕਵਰ ਕਰਦਾ, ਉਦੋਂ ਜਦੋਂ ਮੁਕਾਬਲਾ ਹੁੰਦਾ ਨਾ, ਭਾਵੇਂ ਸਕੇ ਭਰਾ ਨਾਲ ਵੀ ਹੋਵੇ, ਉਵੇਂ ਮੁਕਾਬਲਾ ਹੁੰਦਾ।
ਜੀ
ਤੁਹਾਨੂੰ ਮੈਂ ਛੋਟੀ ਜਿਹੀ ਐਗਜ਼ਾਮਪਲ ਦੇਣਾ, ਟੈਨਿਸ ਦੇ ਵਿੱਚ ਗ੍ਰੈਂਡ ਸਲੈਮ ਵਿਨਰ ਸਭ ਤੋਂ ਵੱਧ ਸਰੇਨਾ ਵਿਲੀਅਮ ਆ ਤੇ ਉਸਦੀ ਵੱਡੀ ਭੈਣ ਵੀਨਸ ਵਿਲੀਅਮ ਆ।
ਜੀ
ਜਦੋਂ ਦੋਨਾਂ ਦਾ ਆਪਸ ਵਿੱਚ ਵਿੰਬਲਡਨ ਦਾ ਫਾਈਨਲ ਹੁੰਦਾ ਸੀ ਨਾ ਸਕੀਆਂ ਭੈਣਾਂ ਦਾ, ਤਾਂ ਉਹਦੇ ਵਿੱਚ ਵੀ ਕੰਪੀਟੀਸ਼ਨ ਤੇ ਰਾਈਵਲਰੀ ਉਵੇਂ ਨਜ਼ਰ ਆਉਂਦੀ ਸੀ।
ਜੀ ਜੀ
ਇੰਡੀਆ ਪਾਕਿਸਤਾਨ ਦੀ ਲੈਂਗੁਏਜ ਸੇਮ ਆ, ਇੱਕੋ ਕਲਚਰ ਚੋਂ ਨਿਕਲੇ ਆ, ਉਹਨਾਂ ਦੇ ਮੈਚ ਨੂੰ ਆਪਾਂ ਆਰਚ ਰਾਈਵਲ ਕਹਿੰਦੇ ਨੇ, ਰਵਾਇਤੀ ਵਿਰੋਧੀ ਮਤਲਬ ਕਿ।
ਜੀ ਬਿਲਕੁਲ।
ਪਰ ਇੰਡੀਅਨ ਲੋਕ ਪਾਕਿਸਤਾਨੀ ਪਲੇਅਰਸ ਨੂੰ ਬਹੁਤ ਪਸੰਦ ਕਰਦੇ ਆ, ਪਾਕਿਸਤਾਨੀ ਲੋਕ ਇੰਡੀਅਨ ਪਲੇਅਰਸ ਨੂੰ ਬਹੁਤ ਪਸੰਦ ਕਰਦੇ ਆ।
ਜੀ
ਮੈਨੂੰ ਮਾਰਕੀਟ 'ਚੋਂ ਨਿਕਲ ਰਿਹਾ ਸੀ, ਮੈਂ ਚੈਂਪੀਅਨ ਟਰਾਫੀ ਦਾ ਪੋਸਟਰ ਦੇਖਿਆ, ਸਭ ਤੋਂ ਵੱਡੀ ਮੈਨੂੰ ਵਿਰਾਟ ਕੋਹਲੀ ਦੀ ਤਸਵੀਰ ਲੱਗੀ ਉੱਥੇ।
ਜੀ।
ਉਹ ਸਾਡੇ ਇੰਡੀਅਨ ਪਲੇਅਰਸ ਦੇ ਬਹੁਤ ਫੈਨ ਆ, ਸਾਡੇ ਲੋਕ ਪਾਕਿਸਤਾਨੀ ਪਲੇਅਰਸ ਦੇ ਫੈਨ ਆ। ਪਰ ਜਦੋਂ ਮੈਚ ਹੁੰਦਾ ਨਾ, ਉਹਨੂੰ ਫਿਰ ਮੈਚ ਨੂੰ ਮੈਚ ਵਾਂਗੂ ਪੂਰਾ ਖੁੰਦਕਬਾਜ਼ੀ 'ਚ ਖੇਡਿਆ ਜਾਂਦਾ, ਪਰ ਮੈਚ ਤੋਂ ਬਾਹਰ ਬੜੇ ਅੱਛੇ ਸੁਖਾਵੇਂ ਰਿਲੇਸ਼ਨ ਹੁੰਦੇ ਆ। ਮੈਨੂੰ ਉੱਥੇ ਕਿਤਾਬ ਰਿਲੀਜ਼ 'ਤੇ ਬੜੇ ਵਧੀਆ ਕਿੱਸੇ ਸੁਣਨ ਨੂੰ ਮਿਲੇ। ਮੈਨੂੰ ਤੌਕੀਰ ਦਾਰ ਨੇ ਸਾਡੇ ਸੁਰਜੀਤ ਸਿੰਘ ਜਿਹੜੇ ਨਹੀਂ ਇਸ ਦੁਨੀਆ 'ਚ ਰਹੇ ਹਾਕੀ ਪਲੇਅਰ, ਉਹਦੇ ਨਾਲ ਸੰਬੰਧਿਤ ਕਿੱਸੇ ਸੁਣਾਏ।
ਜੀ।
ਆਬਿਦ ਸ਼ੇਰਵਾਨੀ ਸਾਹਿਬ ਨੇ ਮੈਨੂੰ ਗੁਲਾਮ ਪ੍ਰੋਫੈਸਰ ਗੁਰਭਜਨ ਗਿੱਲ ਜੀ ਨੇ ਸੁਰਜੀਤ ਸਿੰਘ ਦੀ ਸਾਂਝ ਦੱਸੀ, ਉਧਰ ਅਖਤਰ ਰਸੂਲ ਨਾਲ ਕਿੰਨੀ ਸੀ।
ਜੀ।
ਉਹਨਾਂ ਨੇ ਸਪੈਸ਼ਲ ਜ਼ਿਕਰ ਕੀਤਾ ਸੁਰਜੀਤ ਸਿੰਘ ਜਦੋਂ ਇੱਥੋਂ ਲਾਹੌਰ ਤੋਂ ਵਾਹਗੇ ਤੋਂ ਵਾਪਸ ਜਾ ਰਿਹਾ, ਜਦੋਂ ਛੇ ਤੇ ਸੱਤ ਜਨਵਰੀ ਉੱਨੀ ਸੌ ਚੁਰਾਸੀ ਨੂੰ ਡੈਥ 'ਚ ਉਹਨਾਂ ਦੀ ਸੜਕ ਹਾਦਸੇ 'ਚ ਹੋਈ, ਤਾਂ ਬੜਾ ਦੁੱਖ ਮਨਾਇਆ। ਜਿੰਨਾ ਇੰਡੀਆ 'ਚ ਦੁੱਖ ਸੀ, ਓਨੇ ਲਹਿੰਦੇ ਪੰਜਾਬ ਦੇ ਲੋਕ ਰੋਏ ਸੀ।
ਜੀ।
ਤੇ ਮੈਂ ਕੀ ਮਤਲਬ ਕਿ ਸਾਡੇ ਜੌਹਲ ਸਾਹਿਬ ਨੇ ਉਹਨਾਂ ਨੇ ਆਪਣੇ ਬੇਟੇ ਦਾ ਨਾਂ ਤਨਵੀਰ ਸਿੰਘ ਰੱਖਿਆ ਹੋਇਆ, ਤਨਵੀਰ ਦਾਰ ਦੇ ਨਾਂ ਤੇ।
ਜੀ ਬਿਲਕੁਲ।
ਜੌਹਲ ਮੈਡਮ ਐਡੀਟਰ ਨੇ Punjabi Tribune ਦੇ। ਤੇ ਸਾਡੇ ਮਤਲਬ ਕਿ ਇੱਕ ਮੈਨੂੰ ਹੋਰ ਬੰਦਾ ਮਿਲਿਆ, ਕਹਿੰਦੇ ਮੇਰੇ ਬੇਟੇ ਦਾ ਨਾਮ ਮੈਂ ਸ਼ਾਹਬਾਜ਼ ਰੱਖਿਆ।
ਜੀ।
ਮਤਲਬ ਕਿ ਇੰਨੀਆਂ ਤਾਂ ਸਾਡੀ ਸਾਂਝਾਂ ਗੀਆਂ, ਸਾਡੇ ਇੱਕ ਦੂਜੇ ਦੇ ਫੈਨ ਬਹੁਤ ਨੇ।
ਜੀ।
ਅਸਲਾਉਦੀਨ, ਅਖਤਰ ਰਸੂਲ, ਸਮੀਉੱਲਾ, ਕਲੀਮਉੱਲਾ ਦੇ ਲੋਕ ਓਨੇ ਫੈਨ ਨੇ, ਤੇ ਜਿੰਨੇ ਸਾਡੇ ਇੱਧਰ ਬਲਬੀਰ ਸਿੰਘ, ਧਿਆਨ ਚੰਦ, ਧਨਰਾਜ ਪਿੱਲੇ ਦੇ ਫੈਨ ਆ।
ਜੀ।
ਤੇ ਸਪੋਰਟਸ ਦੇ ਵਿੱਚ ਉਹ ਕੰਪੀਟੀਸ਼ਨ ਜ਼ਰੂਰ ਦੇਖਣ ਨੂੰ ਮਿਲਦਾ, ਪਰ ਸਾਂਝਾਂ ਬਹੁਤ ਨੇ ਜੀ ਸਾਡੀਆਂ ਆਪਸ ਵਿੱਚ। ਇੱਕ ਦੂਜੇ ਨੂੰ ਪਸੰਦ ਕਰਦੇ ਆ, ਇੱਕ ਦੂਜੇ ਨੂੰ ਫੋਲੋ ਕਰਦੇ ਆ, ਕਿਉਂਕਿ ਇੱਕ ਬੋਲੀ ਸੇਮ ਆ ਜੀ। ਜਦੋਂ ਗਰਾਊਂਡ 'ਚ ਖੇਡਦੇ ਹੁੰਦੇ ਆ, ਉਹ ਜਦੋਂ ਗਰਾਊਂਡ ਦੀ ਜਦੋਂ ਹਾਰਡ ਲੈਂਗੁਏਜ ਬੋਲੀ ਜਾਂਦੀ, ਜਿਹਨੂੰ ਗਾਲਾਂ ਵੀ ਕਹਿ ਦਿੰਦੇ ਆ, ਸਲੈਜਿੰਗ ਆ, ਉਦੋਂ ਜੋ ਪੰਜਾਬੀ 'ਚ ਇੱਕ ਦੂਜੇ ਨੂੰ ਬੋਲਦੇ ਤਾਂ ਸਮਝ ਵੀ ਆ ਜਾਂਦਾ ਗਾ ਵੀ ਇਹ ਪੰਜਾਬੀ 'ਚ ਕੀ ਬੋਲ ਰਿਹਾ।
ਜੀ ਬਿਲਕੁਲ। ਜੀ। ਜੀ।
ਫਿਰ ਉੱਥੇ ਨੈਚੁਰਲੀ ਆਪਾਂ ਆਪਸ 'ਚ ਖੇਡਦੇ ਹੋਏ, ਸ਼ਾਮ ਨੂੰ ਮੈਚ ਖੇਡਦੇ ਹੋਏ, ਗੁਆਂਢੀ ਜੀ ਗਲੀ 'ਚ ਕ੍ਰਿਕਟ ਖੇਡਦੇ ਹੋਏ, ਆਪਾਂ ਆਪਸ 'ਚ ਲੜ ਪੈਂਦੇ ਆ ਜੀ।
ਜੀ ਬਿਲਕੁਲ।
ਸਰੇਨਾ ਵਿਲੀਅਮ ਤੇ ਵੀਨਸ ਵਿਲੀਅਮ ਦੀ ਸਭ ਤੋਂ ਵੱਡੀ ਐਗਜ਼ਾਮਪਲ ਆ, ਉਹ ਭੈਣਾਂ ਦੇ ਮੈਚ ਕਿੰਨਾ ਤਲਖੀ ਹੁੰਦੀ ਆ।
ਜੀ।
ਤੇ ਇੱਥੇ ਤਾਂ ਇੰਡੀਆ ਪਾਕਿਸਤਾਨ ਦਾ ਮੈਚ ਹੁੰਦਾ, ਨੈਚੁਰਲੀ ਹੁੰਦੀ ਆ, ਪਰ ਇੱਕ ਦੂਜੇ ਨੂੰ ਸਪੋਰਟ ਜ਼ਰੂਰ ਕਰਦੇ ਆ। ਮੈਂ ਗੱਲ ਫੀਲ ਕੀਤੀ ਆ, ਉਹ ਕਿਸੇ ਵੀ ਨਜ਼ਰੀਏ ਤੋਂ ਮੈਨੂੰ ਨਜ਼ਰ ਨਹੀਂ ਆਇਆ। ਮੈਂ ਇੱਕ ਕਿਤਾਬ ਵੀ ਲਿਖੀ ਆ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ, ਪੰਜਾਬ ਦੇ ਸ਼ਾਹ ਸਵਾਰ, ਉਹਦੇ ਵਿੱਚ ਵੀ ਕਿਸੇ ਨੇ ਮੈਨੂੰ ਇਹ ਨਹੀਂ ਕਿਹਾ ਵੀ ਤੂੰ ਦੋਨੇ ਦੇਸ਼ਾਂ ਦੇ ਖਿਡਾਰੀ ਇਕੱਠੇ ਕਿਉਂ ਲਿਖਿਆ।
ਜੀ।
ਲੋਕਾਂ ਨੇ ਸਗੋਂ ਇਹਨੂੰ welcome ਕੀਤਾ।
ਜੀ ਨਵਦੀਪ ਜੀ, ਹੁਣ ਗੱਲ ਤੁਹਾਡੀ ਕਿਤਾਬ ਤੇ ਵੀ ਕਰ ਲਈ, ਕਿਉਂਕਿ ਤੁਹਾਡੀ ਕਿਤਾਬ ਉਧਰ ਰਿਲੀਜ਼ ਹੋਈ ਹੈ, ਇਸੇ ਕਾਨਫਰੰਸ 'ਚ ਰਿਲੀਜ਼ ਹੋਈ ਹੈ, ਤੇ ਕਿਤਾਬ ਬਾਰੇ ਵੀ ਜ਼ਰੂਰ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ ਵੀ ਕਿ ਇਸ ਕਿਤਾਬ ਦੇ ਵਿੱਚ ਕਿਹੜੇ-ਕਿਹੜੇ ਖਿਡਾਰੀ ਨੇ ਤੇ ਕੀ ਕੁਝ ਤੁਸੀਂ ਸਭ ਦੇ ਸਾਹਮਣੇ ਰੱਖਿਆ।
ਮੈਂ ਦੇਖੋ ਸਭ ਤੋਂ ਵੱਡੀ ਕਿਤਾਬਾਂ ਦੀ ਸਾਨੂੰ ਸਾਂਝ ਲੱਗੀ ਕਾਨਫਰੰਸ 'ਚ। ਇੱਕ ਤਾਂ ਮੈਂ ਕਾਨਫਰੰਸ 'ਚ ਦੱਸਾਂ ਜੀ, ਬਹੁਤ ਕਿਤਾਬਾਂ ਰਿਲੀਜ਼ ਹੋਈਆਂ।
ਜੀ। ਜੀ।
ਮਤਲਬ ਕਿ ਉੱਥੇ ਸਹਿਜਪ੍ਰੀਤ ਦੀ ਸਹਿਜ ਮੱਤੀਆਂ ਹੋਈ, ਪੰਜ ਦਰਿਆ ਹੋਈ ਗੁਰਭਜਨ ਗਿੱਲ ਜੀ ਦੀ, ਫਿਰ ਦਿਲ ਦਰਵਾਜ਼ੇ ਹੋਈ ਤਰਲੋਚਨ ਲੋਚੀ ਦੀ, ਸਾਹਿਤ ਸੰਜੀਵਨੀ ਜੰਗ ਬਹਾਦਰ ਗੋਇਲ ਜੀ ਦੀ, ਫਿਰ ਸਤਨਾਮ ਮਾਣਕ ਦੀ ਬਾਤਾਂ ਬਾਘਿਆਂ ਪਾਰ ਦੀਆਂ ਰਿਲੀਜ਼ ਹੋਈ, ਫਿਰ ਬੁਸ਼ਰਾ ਇਜਾਜ਼ ਦੀ। ਇਹ ਸਾਰੀਆਂ ਕਿਤਾਬਾਂ ਸਾਡੀਆਂ ਸ਼ਾਹਮੁਖੀ 'ਚ ਰਿਲੀਜ਼ ਹੋਈਆਂ ਉੱਥੇ, ਮੇਰੀ ਪੰਜਾਬ ਦੇ ਸ਼ਾਹ ਸਵਾਰ।
ਜੀ।
ਫਿਰ ਉੱਧਰ ਬੁਸ਼ਰਾ ਇਜਾਜ਼ ਜੀ ਦੀ ਕਿਤਾਬ ਪੌਣੀ ਇਕੱਤੀ ਰਾਤ ਦੀ ਗੁਰਮੁਖੀ 'ਚ ਰਿਲੀਜ਼ ਹੋਈ, ਬਾਬਾ ਨਜ਼ਮੀ ਦੀ ਗੁਰਮੁਖੀ 'ਚ ਕਿਤਾਬ ਰਿਲੀਜ਼ ਹੋਈ। ਇੱਕ ਦੂਜੇ ਦੇ ਮੁਲਕਾਂ ਦੇ ਦੂਜੀ ਭਾਸ਼ਾ 'ਚ ਕਿਤਾਬਾਂ ਰਿਲੀਜ਼ ਹੋ ਰਹੀਆਂ।
ਜੀ।
ਤੇ ਫਿਰ ਜਿਹੜੀ ਤੁਸੀਂ ਗੱਲ ਕੀਤੀ ਮੇਰੀ ਕਿਤਾਬ ਸੀ, ਕਿਉਂਕਿ ਯੂ ਐਮ ਟੀ ਉੱਥੇ ਬਹੁਤ ਵੱਡੀ ਯੂਨੀਵਰਸਿਟੀ ਆ, ਯੂਨੀਵਰਸਿਟੀ ਆਫ ਮੈਨੇਜਮੈਂਟ ਟੈਕਨੋਲੋਜੀ, ਉੱਥੇ ਆਬਦ ਸ਼ੇਰਵਾਨੀ ਸਾਹਿਬ ਨੇ ਸਮਾਗਮ ਕਰਾਇਆ ਮੇਰੀ ਕਿਤਾਬ ਦੇ ਉੱਤੇ।
ਜੀ। ਜੀ।
ਉੱਥੋਂ ਦੇ ਓਲੰਪੀਅਨ ਤਾਹਿਰ ਜਮਾ, ਤੌਕੀਰਦਾਰ ਰਿਹਾਨ ਬੱਟ, ਅਬਦੁਲ ਖਾਲਕ ਦੇ ਫਰਜ਼ੰਦ ਇਜਾਜ਼ ਸਾਹਿਬ, Pakistan Olympic Asian hockey federation ਦੇ ਗੁਲਾਮ ਗੋਸ਼ ਜੀ ਉੱਥੇ ਬੁਲਾਏ। ਉਹਨਾਂ ਦੀ ਹਾਜ਼ਰੀ 'ਚ ਇੱਧਰੋਂ ਗਿੱਲ ਸਾਹਿਬ ਸੀ, ਬੱਲ ਸਾਹਿਬ ਸੀ ਟੋਰਾਂਟੋ ਤੋਂ, ਅੰਮ੍ਰਿਤ ਕੌਰ ਗਿੱਲ ਮੈਡਮ ਸੀਗੇ, ਤੂਰ ਸਾਹਿਬ ਸੀ, ਉਹਨਾਂ ਦੀ ਹਾਜ਼ਰੀ 'ਚ ਕਿਤਾਬ ਰਿਲੀਜ਼ ਹੋਈ, ਕਿਤਾਬ 'ਤੇ ਡਿਸਕਸ਼ਨ ਹੋਈ। ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਮੈਂ ਪੰਦਰਾਂ ਪੰਦਰਾਂ ਖਿਡਾਰੀ ਉਸ ਕਿਤਾਬ 'ਚ ਸ਼ਾਮਲ ਕੀਤੇ ਆ ਜੀ, ਜਿਨ੍ਹਾਂ ਨੇ ਦੋ ਦੋਨਾਂ ਮੁਲਕਾਂ ਦਾ ਨਾਂ ਰੌਸ਼ਨ ਕੀਤਾ।
ਜੀ। ਜੀ।
ਉਹਨਾਂ ਦੀ ਸਾਂਝੀ ਕਿਤਾਬ ਆ ਤੀਹ ਖਿਡਾਰੀਆਂ ਦੀ। ਉਹਦੇ ਵਿੱਚ ਪਾਕਿਸਤਾਨ ਦੇ ਖਿਡਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਚੌਧਰੀ ਗੁਲਾਮ ਰਸੂਲ, ਅਖਤਰ ਰਸੂਲ, ਸ਼ਾਹਬਾਜ਼, ਸਮੀਉੱਲਾ, ਫਜ਼ਲ ਮਹਿਮੂਦ, ਇੰਜ਼ਮਾਮੁਲ ਹੱਕ, ਸ਼ੋਏਬ ਅਖਤਰ, ਵਸੀਮ ਅਕਰਮ, ਵਕਾਰ ਯੂਨਿਸ, ਬਾਬਰ ਆਜ਼ਮ, ਗਾਮਾ ਭਲਵਾਨ, ਊਸ਼ਨਾ ਸੁਹੇਲ।
ਜੀ। ਜੀ।
ਇੱਧਰੋਂ ਜੇ ਇੰਡੀਆ ਦੀ ਗੱਲ ਕੀਤੀ ਜਾਵੇ ਤਾਂ ਫਿਰ ਮੈਂ ਕਰਤਾਰ ਸਿੰਘ ਭਲਵਾਨ ਹੋ ਗਿਆ, ਯੁਵਰਾਜ ਸਿੰਘ ਕ੍ਰਿਕਟਰ ਹੋ ਗਿਆ, ਬਲਬੀਰ ਸਿੰਘ ਸੀਨੀਅਰ, ਪ੍ਰਿਥੀਪਾਲ ਸਿੰਘ ਹੋ ਗਏ, ਫਿਰ ਹਰਮਨਪ੍ਰੀਤ ਸਿੰਘ ਹੋ ਗਿਆ, ਰੂਪਾ ਸੈਣੀ ਹੋ ਗਈ, ਅਵਨੀਤ ਸਿੱਧੂ, ਅਭਿਨਵ ਬਿੰਦਰਾ, ਮਨਜੀਤ ਕੌਰ, ਮਹਿੰਦਰ ਗਿੱਲ, ਮਿਲਖਾ ਸਿੰਘ, ਗੁਰਬਚਨ ਰੰਧਾਵਾ।
ਜੀ।
ਮਤਲਬ ਇਹ ਸਾਰੇ ਪਲੇਅਰਾਂ 'ਤੇ ਕਿਤਾਬ ਲਿਖੀ ਆ ਮੈਂ। ਦੋਨਾਂ ਦੋਨਾਂ ਕੰਟਰੀਆਂ ਦੇ ਪੰਦਰਾਂ ਪੰਦਰਾਂ ਪੰਜਾਬਾਂ ਦੇ ਖਿਡਾਰੀ ਨੇ, ਚੜ੍ਹਦੇ ਤੇ ਲਹਿੰਦੇ ਪੰਜਾਬ ਦੇ, ਪੰਜ ਆਬ ਸ਼ਾਹ ਦੇ ਸ਼ਾਹ ਸਵਾਰ।
ਜੀ।
ਅਤੇ ਇਹ ਉੱਥੇ ਫੰਕਸ਼ਨ ਵੀ ਬੜਾ ਮੈਨੂੰ ਵਧੀਆ ਲੱਗਿਆ ਵੀ ਪਾਕਿਸਤਾਨੀ ਪਲੇਅਰਾਂ ਹੱਥੋਂ ਕਿਤਾਬ ਰਿਲੀਜ਼ ਹੋਈ ਅਤੇ ਜਿਨ੍ਹਾਂ ਨੇ ਪਾਕਿਸਤਾਨ ਦਾ ਨਾਮ ਰੋਸ਼ਨ ਕੀਤਾ, ਸਾਡੇ ਭਾਰਤ ਦੇ ਬੰਦੇ ਵੀ ਸੀਗੇ।
ਜੀ।
ਅਤੇ ਕਿਤਾਬਾਂ ਦਾ ਆਦਾਨ ਪ੍ਰਦਾਨ ਬੜਾ ਵਧੀਆ ਹੋ ਰਿਹਾ ਜੀ, ਇੱਕ ਦੂਜੀ ਲੈਂਗੁਏਜ 'ਚ ਟਰਾਂਸਲੇਟ ਕਿਤਾਬਾਂ ਹੋ ਰਹੀਆਂ।
ਜੀ, ਇਹ ਤੁਹਾਡੇ ਮਨ 'ਚ ਖਿਆਲ ਕਿੱਥੋਂ ਆਇਆ ਵੀ ਕਿ ਦੋਵੇਂ ਪੰਜਾਬਾਂ ਦੇ ਖਿਡਾਰੀਆਂ ਨੂੰ ਐਵੇਂ ਇੱਕੋ ਕਿਤਾਬ 'ਚ ਇਕੱਠੇ ਕੀਤਾ ਜਾਵੇ?
ਮੇਰੇ ਸ਼ਮਸ਼ੇਰ ਸੰਧੂ ਜੀ ਨੇ ਇੱਕ ਵਾਰੀ ਕਿਤਾਬ ਲਿਖੀ ਸੀ ਲੋਕ ਸੁਰਾਂ ਤੇ ਸੁਰ ਦਰਿਆਵਾਂ ਪਾਰ ਦੇ, ਦੋਨਾਂ ਪੰਜਾਬਾਂ ਦੇ ਆਰਟਿਸਟਾਂ ਦੀ ਕਿਤਾਬ ਲਿਖੀ ਸੀ।
ਜੀ।
ਮੇਰੀ ਇਹ ਗੱਲ ਮਤਲਬ ਕਿ ਸ਼ਮਸ਼ੇਰ ਸੰਧੂ ਸਾਹਿਬ ਜਦੋਂ Punjabi Tribune 'ਚ ਅਸੀਂ ਨੌਕਰੀ ਕਰਦੇ ਸੀ, ਉਦੋਂ ਉਹ ਕਿਤਾਬ ਬਾਰੇ ਚਰਚਾ ਹੁੰਦੀ ਹੁੰਦੀ ਸੀ।
ਜੀ।
ਮੇਰੇ ਉਹ ਦਿਮਾਗ 'ਚ, ਮੇਰੇ ਜ਼ਿਹਨ 'ਚ ਇੱਕ ਅਚੇਤ ਮਨ 'ਚ ਮੇਰੀ ਗੱਲ ਵਸੀ ਹੋਈ ਸੀ। ਅਤੇ ਜਦੋਂ ਮੈਂ ਖਿਡਾਰੀਆਂ 'ਤੇ ਲਿਖ ਰਿਹਾ ਸੀ ਤਾਂ ਤਾਂ ਮੈਨੂੰ ਲੱਗਦਾ ਸੀ ਵੀ ਜਦੋਂ ਉੱਧਰਲੇ ਖਿਡਾਰੀਆਂ ਨੂੰ ਦੇਖਦਾ ਸੀ ਅਤੇ ਮੇਰੇ ਉਹਨਾਂ ਬਾਰੇ ਜੀਅ ਕਰਦਾ ਸੀ, ਤਾਂ ਉਹਨਾਂ ਦੇ ਮੈਂ ਆਰਟੀਕਲ ਲਿਖਣੇ ਸ਼ੁਰੂ ਕੀਤੇ।
ਜੀ।
ਫਿਰ ਮੇਰਾ ਮਨ ਬਣਿਆ ਵੀ ਇਹਨਾਂ ਦੀ ਕੋਈ ਕਿਤਾਬ ਦਾ ਪਲਾਨ ਕੀਤਾ ਜਾਵੇ। ਪਰ ਮੇਰੇ ਕਿਤਾਬ ਦਾ ਉਦੋਂ ਪਲਾਨ ਨਹੀਂ ਸੀ। ਜਦੋਂ ਮੈਨੂੰ ਗੁਰ ਗੁਰਭਜਨ ਸਿੰਘ ਗਿੱਲ ਸਾਹਿਬ ਨੇ ਸੱਦਾ ਦਿੱਤਾ ਵਰਲਡ ਪੰਜਾਬੀ ਕਾਨਫਰੰਸ ਲਈ, ਫਿਰ ਮੈਨੂੰ ਹੋਇਆ ਵੀ ਇੱਕ ਬੜਾ ਵਧੀਆ ਓਕੇਜ਼ਨ ਆ ਵੀ ਜੇ ਕਿਤਾਬ ਦਾ ਰੂਪ ਦੇ ਕੇ ਮੈਂ, ਕਿਉਂਕਿ ਜੂਨ ਦੇ ਵਿੱਚ ਮੈਨੂੰ ਸੱਦਾ ਆਇਆ ਸੀ, ਸੱਤ ਮਹੀਨੇ ਪਏ ਸੀ ਜਾਣ 'ਚ, ਅਤੇ ਮੈਂ ਅੱਧੇ ਕੁ ਆਰਟੀਕਲ ਮੇਰੇ ਕੋਲ ਲਿਖ ਚੁੱਕਾ ਸੀ ਉਦੋਂ ਮੈਂ, ਅਤੇ ਮੈਨੂੰ ਉਦੋਂ ਬੜਾ ਸੀਗਾ ਤੇਜ਼ੀ ਨਾਲ ਵੀ ਕਿਤਾਬ ਲਿਖ ਕੇ ਤਾਂ ਇਹ ਕਿਤਾਬ ਤਿਆਰ ਕੀਤੀ ਜਾਵੇ।
ਜੀ।
ਪਰ ਬੜਾ ਖੂਬਸੂਰਤ ਇਤਫਾਕ ਹੋਇਆ, ਇੱਕ ਤਾਂ ਸ਼ਾਹਮੁਖੀ 'ਚ ਵੀ ਟਰਾਂਸਲੇਟ ਹੋਈ, ਰਿਲੀਜ਼ ਵੀ ਲਾਹੌਰ ਦੇ ਵਿੱਚ ਹੋਈ।
ਜੀ।
ਅਤੇ ਇਸ ਕਰਕੇ ਵੀ ਸਾਂਝੀ ਜੇ ਸਾਡੀ ਬੋਲੀ ਸਾਂਝੀ ਆ, ਖਾਣਾ ਪੀਣਾ ਸਾਂਝਾ, ਰਹਿਣਾ ਸਹਿਣਾ, ਮਨ ਪਰਚਾਵਾ ਸਾਂਝਾ, ਅਤੇ ਖੇਡਾਂ ਵੀ ਸਾਡੀਆਂ ਸਾਂਝੀਆਂ ਅਤੇ ਖਿਡਾਰੀ ਵੀ ਸਾਂਝੇ ਨੇ। ਇਸ ਕਰਕੇ ਮੇਰਾ ਮਨ ਬਣਿਆ ਸਾਂਝੇ ਪੰਜਾਬਾਂ ਦੀ ਕਿਤਾਬ ਜ਼ਰੂਰ ਲਿਖੀ ਜਾਵੇ।
ਜੀ। ਜੀ, ਨਵਦੀਪ ਜੀ, ਤੁਸੀਂ ਗੱਲ ਲੋਕਾਂ ਦੀ ਸਾਂਝ ਦੀ ਕਰੀ, ਚਾਹੇ ਲਹਿੰਦੇ ਪੰਜਾਬ ਦੇ ਨੇ, ਚੜ੍ਹਦੇ ਪੰਜਾਬ ਦੇ ਨੇ, ਬੋਲੀ ਦੀ ਗੱਲ ਕਰੀ, ਭਾਸ਼ਾ ਦੀ ਗੱਲ ਕਰੀ, ਸੱਭਿਆਚਾਰ ਦੀ ਗੱਲ ਕਰੀ, ਖੇਡਾਂ ਦੀ ਗੱਲ ਕਰੀਏ ਵੀ ਕਿ ਸਾਰੇ ਇੱਕ ਮਿੱਕ ਨੇ ਤੇ ਲੋਕਾਂ 'ਚ ਅਪਣੱਤ ਵੀ ਹੈ। ਫਿਰ ਅਸੀਂ ਦੇਖਦੇ ਹਾਂ ਵੀ ਕਿ ਭਾਰਤ ਤੇ ਪਾਕਿਸਤਾਨ ਦੇ ਲੋਕਾਂ ਦੇ ਮਨਾਂ 'ਚ ਕਿਤੇ ਨਾ ਕਿਤੇ ਕੁੜੱਤਣ ਸਾਨੂੰ ਸਮੇਂ-ਸਮੇਂ ਤੇ ਦੇਖਣ ਨੂੰ ਮਿਲਦੀ ਹੈ, ਤੇ ਅਸੀਂ ਇਹੀ ਜਾਣਨਾ ਚਾਹਾਂਗੇ ਵੀ ਕਿ ਉੱਧਰਲੇ ਲੋਕ ਚਾਹੁੰਦੇ ਕੀ ਨੇ, ਵੀ ਕਿ ਆਖਿਰਕਾਰ ਉਹਨਾਂ ਦੇ ਮਨਾਂ 'ਚ ਕੋਈ ਇਹੋ ਜਿਹੇ ਗਿਲੇ ਸ਼ਿਕਵੇ ਹਲੇ ਵੀ ਦਿਖਾਈ ਦਿੰਦੇ ਨੇ ਜਾਂ ਸੁਣਾਈ ਦਿੰਦੇ ਨੇ, ਜਾਂ ਉਹਨਾਂ ਦੇ ਮਨਾਂ 'ਚ ਇਸ ਜਿਹੜੀ ਕੁੜੱਤਣ ਨੂੰ ਲੈ ਕੇ ਕਿਹੋ ਜਿਹੀ ਗੱਲਬਾਤ ਦੇਖਣ ਨੂੰ ਮਿਲਦੀ
ਦੇਖੋ ਜੀ, ਇੱਕ ਕਹਾਵਤ ਹੁੰਦੀ ਹੈ, ਕਹਿੰਦੇ ਆ ਵੀ ਅਸੀਂ ਹਰ ਕੁਝ ਬਦਲ ਸਕਦੇ ਪਰ ਗੁਆਂਢ ਨਹੀਂ ਬਦਲ ਸਕਦੇ।
ਹੈ? ਜੀ।
ਗੁਆਂਢੀ ਸਾਡੇ ਪੱਕੇ ਹੁੰਦੇ ਆ, ਇਸ ਕਰਕੇ India Pakistan ਗੁਆਂਢੀ ਵੀ ਨੇ, ਸਾਡੀਆਂ ਰੂਟਸ ਵੀ ਸੇਮ ਆ।
ਜੀ।
ਇਸ ਕਰਕੇ ਜਿੰਨੇ ਇਹਨਾਂ ਸੰਬੰਧ ਸੁਖਾਵੇਂ ਹੋਣਗੇ, ਉਨੀ ਦੋਨਾਂ ਮਤਲਬ ਕਿ ਮੁਲਕਾਂ ਦੇ ਆਵਾਮ ਦੀ ਤਰੱਕੀ ਹੋਏਗੀ।
ਜੀ।
ਅਤੇ ਜਦੋਂ ਇਸ ਤਰ੍ਹਾਂ ਦੇ ਆਦਾਨ ਪ੍ਰਦਾਨ ਹੁੰਦੇ ਆ, ਉਹਦੇ ਨਾਲ ਜੇ ਕਿਤੇ ਕੁੜੱਤਣ ਵੀ ਹੁੰਦੀ ਹੈ ਤਾਂ ਕੁੜੱਤਣ ਦੂਰ ਹੁੰਦੀ ਆ। ਜੇ ਸਾਹਿਤ ਦੀ, ਸੱਭਿਆਚਾਰ ਦੀ, ਕਲਾ ਦੀ, ਖੇਡਾਂ ਦੀ ਆਦਾਨ ਪ੍ਰਦਾਨ ਹੁੰਦਾ, ਡੈਲੀਗੇਸ਼ਨ ਆਉਂਦੇ ਜਾਂਦੇ ਆ। ਉਹ ਸਾਡੇ ਤਾਂ ਗੁਰਧਾਮ ਵੀ ਉੱਧਰ ਵਿਛੜੇ ਆ, ਉੱਧਰੋਂ ਪਾਕਿਸਤਾਨ ਤੋਂ ਲੋਕ ਇੱਧਰ ਅਮੀਰ ਖੁਸਰੋ, ਇੱਧਰ ਰੋਜ਼ਾ ਸ਼ਰੀਫ, ਫਿਰ ਆਪਣੇ ਅਜਮੇਰ ਸ਼ਰੀਫ ਦਰਗਾਹ 'ਤੇ ਜਾਂਦੇ ਆ।
ਜੀ।
ਸਾਡੇ ਲੋਕ ਨਨਕਾਣਾ ਸਾਹਿਬ, ਪੰਜਾ ਸਾਹਿਬ ਜਾਂਦੇ ਆ।
ਜੀ।
ਸਾਡੇ ਤਾਂ ਉਹ ਇੰਨੀ ਵਿਰਾਸਤ ਸਾਂਝੀ ਆ, ਸਾਡੇ ਨਿਜ਼ਾਮੂਦੀਨ ਔਲੀਆ ਦਰਗਾਹ 'ਤੇ ਆਉਂਦੇ ਆ ਆਪਾਂ ਇੱਥੇ ਲੋਕ ਸਾਡੇ। ਅਤੇ ਜੇ ਇਹ ਹੋਏਗਾ ਤਾਂ ਲੋਕਾਂ ਨੂੰ ਜਿਹੜਾ ਉੱਥੋਂ ਆਪਣੇ ਵਿਛੜੇ ਇਤਿਹਾਸਕ ਅਤੇ ਗੁਰਧਾਮਾਂ ਦੀ ਉਹ ਦਰਸ਼ਨ ਦਿਦਾਰੇ ਵੀ ਹੋਣਗੇ ਅਤੇ ਇੱਕ ਦੂਜੇ ਦੀ ਡਿਵੈਲਪਮੈਂਟ ਵੀ ਹੋਏਗੀ।
ਜੀ। ਜੀ।
ਇਸ ਕਰਕੇ ਇਹ ਸਾਡਾ ਇੱਕ ਉਪਰਾਲਾ ਸੀ ਵੀ ਜੇ ਵਫਦ ਜਾਊਗਾ ਅਤੇ ਵਫਦ ਉੱਥੇ ਗੱਲਬਾਤ ਕਰੇਗਾ ਅਤੇ ਇੱਕ ਦੂਜੇ ਨਾਲ ਬਹੁਤ ਨੇੜੇ ਲੈ ਕੇ ਆਏਗਾ। ਉੱਥੇ ਸੂਫੀਜ਼ਮ 'ਤੇ ਸਾਡਾ ਸੀਗਾ ਜਿਹੜਾ ਕਾਨਫਰੰਸ ਦਾ ਥੀਮ, ਅਤੇ ਸੂਫੀਜ਼ਮ ਬਾਰੇ ਡਾਕਟਰ ਸੁਖਦੇਵ ਸਿਰਸਾ ਨੇ ਪਰਚਾ ਪੜ੍ਹਦਿਆਂ ਬਹੁਤ ਖੂਬਸੂਰਤ ਗੱਲ ਕਹੀ ਸੀ ਵੀ ਇਸ ਖਿੱਤੇ ਦੇ ਵਿੱਚ ਜਿਹੜੀ ਸਹਿਣਸ਼ੀਲਤਾ ਆ ਗਈ ਅਤੇ ਇਸ ਖਿੱਤੇ ਦੇ ਦੋਨਾਂ ਪੰਜਾਬਾਂ ਦੀ ਗੱਲ ਕਰਦਾ ਮੈਂ, ਇਸ ਖਿੱਤੇ 'ਚ ਜਿਹੜਾ ਖੁੱਲ੍ਹਾਪਣ ਆ ਉਹ ਸਾਨੂੰ ਸੂਫੀਆਂ ਦੀ ਦੇਣ ਆ।
ਜੀ। ਜੀ ਬਿਲਕੁਲ।
ਦੇਖੋ, ਸਾਡੇ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਬਾਬਾ ਸ਼ੇਖ ਫਰੀਦ ਦੀ ਬਾਣੀ ਦਰਜ ਆ।
ਜੀ।
ਇਸ ਕਰਕੇ ਸਾਈਂ ਮੀਆਂ ਮੀਰ ਜੀ ਦੀ ਨੀਂਹ ਤੋਂ ਨੀਂਹ ਰਖਾਈ ਗਈ ਹਰਿਮੰਦਰ ਸਾਹਿਬ ਦੀ।
ਜੀ।
ਸਾਡੀ ਤਾਂ ਇੰਨੀਆਂ ਸਾਂਝਾਂ ਗਈਆਂ ਜੀ ਧਾਰਮਿਕ ਤੌਰ 'ਤੇ ਵੀ ਇੱਕ ਦੂਜੇ ਨਾਲ।
ਜੀ।
ਇਸ ਕਰਕੇ ਇਹ ਸਾਂਝਾ ਨੂੰ ਨੇੜੇ ਜੋ ਹੋਰ ਜੋੜਨ ਵਾਸਤੇ, ਮਤਲਬ ਕਿ ਜੋ ਦੋਨਾਂ ਮੁਲਕਾਂ 'ਚ ਹੋਰ ਪਿਆਰ ਇਤਫਾਕ ਵਧੇ, ਮਤਲਬ ਕਿ ਉਸ ਦਾ ਬੜਾ ਬਹੁਤ ਖੂਬਸੂਰਤ ਗਾਣੇ ਗਾਏ ਜਾਂਦੇ ਸੀ, ਬਹੁਤ ਖੂਬਸੂਰਤ ਸ਼ਾਇਰੀ ਇਸ ਤਰ੍ਹਾਂ ਦੀ ਹੁੰਦੀ ਸੀਗੀ। ਮਤਲਬ ਸਾਰੇ ਸੈਸ਼ਨਾਂ ਦਾ ਥੀਮ ਹੀ ਇਹ ਹੁੰਦਾ ਸੀ, ਦੋਨੇ ਪੰਜਾਬਾਂ ਨੂੰ ਮਿਲ ਕੇ ਕਿਵੇਂ ਕੰਮ ਕਰਨਾ ਚਾਹੀਦਾ, ਉਸ 'ਤੇ ਵਿਚਾਰਾਂ ਹੋਈਆਂ। ਸਾਨੂੰ ਲੱਗਿਆ ਵੀ ਸਾਡੀ ਇਸ ਕਾਨਫਰੰਸ ਨਾਲ ਅਸੀਂ ਵੀ ਉਸ ਉਪਰਾਲੇ ਦੇ ਇੱਕ ਹਿੱਸਾ ਬਣੇ ਹਾਂ, ਜਿਹਦੇ ਨਾਲ ਦੋਨਾਂ ਪੰਜਾਬਾਂ ਨੂੰ ਹੋਰ ਨੇੜੇ ਲਿਆਉਣ ਦੀ ਗੱਲ ਕੀਤੀ ਗਈ ਆ ਅਤੇ ਪੰਜਾਬ ਪੰਜਾਬੀ ਅਤੇ ਪੰਜਾਬੀਅਤ ਦਾ ਝੰਡਾ ਬੁਲੰਦ ਕਰਨ ਦੀ ਗੱਲ ਕੀਤੀ ਗਈ ਹੈ।
ਜੀ, ਬਹੁਤ ਬਹੁਤ ਧੰਨਵਾਦ ਨਵਦੀਪ ਜੀ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਆਪਣੀ Pakistan Ferry ਬਾਰੇ ਜਿਹੜਾ ਹੈਗਾ ਸਾਡੇ ਦਰਸ਼ਕਾਂ ਨਾਲ ਜਿਹੜਾ ਹੈਗਾ ਗੱਲਬਾਤ ਸਾਂਝੀ ਕੀਤੀ। ਇਹ ਸਨ Navdeep Singh Gill, ਜੋ ਕਿ ਵੈਸੇ ਤਾਂ ਖੇਡ ਲੇਖਕ ਨੇ, ਪਰ ਹਾਲ ਹੀ ਦੇ ਵਿੱਚ ਪਾਕਿਸਤਾਨ ਜਾ ਕੇ ਆਏ ਨੇ, ਉੱਥੇ ਵਿਸ਼ਵ ਪੰਜਾਬੀ ਕਾਨਫਰੰਸ ਦੇ ਵਿੱਚ ਸ਼ਮੂਲੀਅਤ ਕਰਕੇ ਆਏ ਨੇ। ਇਹਨਾਂ ਨੇ ਆਪਣੇ ਉੱਥੇ ਦੇ ਤਜਰਬੇ ਸਾਡੇ ਨਾਲ ਸਾਂਝੇ ਕੀਤੇ ਨੇ, ਉੱਥੇ ਦੇ ਲੋਕਾਂ ਦੀ ਤੇ ਇੱਧਰ ਚੜ੍ਹਦੇ ਪੰਜਾਬ ਦੇ ਲੋਕਾਂ ਦੀ ਨਾਲ ਜਿਹੜੀ ਆਪਸੀ ਸਾਂਝ ਹੈ, ਚਾਹੇ ਉਹ ਭਾਸ਼ਾ ਦੇ ਆਧਾਰ ਤੇ ਹੈ, ਸੱਭਿਆਚਾਰ ਦੇ ਆਧਾਰ ਤੇ ਹੈ, ਖੇਡਾਂ ਦੇ ਖੇਤਰ 'ਚ ਜਾਂ ਕਿਸੇ ਵੀ ਤਰ੍ਹਾਂ ਦੀ ਸਾਡੀ ਆਪਸੀ ਸਾਂਝ ਹੈ, ਉਸ ਨੂੰ ਸਾਡੇ ਨਾਲ ਸਾਂਝਾ ਕੀਤਾ, ਤੁਹਾਡੇ ਅੱਗੇ ਰੱਖਿਆ, ਜੋ ਕਿ ਅਸੀਂ ਨਵਦੀਪ ਜੀ ਦੇ ਸ਼ੁਕਰਗੁਜ਼ਾਰ ਹਾਂ, ਉਹਨਾਂ ਨੇ ਆਪਣੇ ਤਜਰਬੇ ਸਾਡੇ ਨਾਲ ਸਾਂਝੇ ਕੀਤੇ। ਤੇ ਹੁਣ ਅਗਲੇ ਹਫਤੇ ਫੇਰ ਇੱਕ ਨਵੇਂ ਮਹਿਮਾਨ ਨੂੰ ਤੁਹਾਡੇ ਰੂਬਰੂ ਕਰਾਂਗੇ, ਜਿਨ੍ਹਾਂ ਦੀ ਆਪਾਂ ਨਵੀਆਂ ਗੱਲਾਂ, ਨਵੇਂ ਤਜਰਬੇ ਸੁਣਾਂਗੇ ਤੇ ਉਹ ਤੁਹਾਡੇ ਅੱਗੇ ਰੱਖਾਂਗੇ। ਤੁਹਾਡਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਬਹੁਤ ਬਹੁਤ ਧੰਨਵਾਦ।